ਪਰਚਾ ਇਹਨਾਂ ਦਸਾਂ ਗਿਆਰਾਂ ਤੇ ਹੋਇਆਗਾ, ਨੈਸ਼ਨਲ ਹਾਈਵੇ ਜਾਮ ਕਰਨ ਦਾ ਇਹਨਾਂ ਤੇ ਹੋਇਆ, ਤਾਂ ਫਿਰ ਪਰਚਾ ਤਾਂ ਬਾਈ ਫਿਰ ਤੁਹਾਡੇ ਤੇ ਵੀ ਚਾਹੀਦਾ। ਜਦੋਂ ਜਨਾਬ ਅਰਵਿੰਦ ਕੇਜਰੀਵਾਲ ਹੋਰਾਂ ਨੂੰ ਫੜਿਆ ਸੀ ਤੇ ਤੁਹਾਡੀ ਸਾਰੀ ਪਾਰਟੀ ਜਾ ਕੇ, ਤੁਹਾਡੇ ਇੱਥੋਂ ਵਾਲੇ ਸਾਰੇ ਵਰਕਰ ਭਮੱਕੜ ਜਾ ਕੇ, ਜਦੋਂ ਤੁਹਾਡੇ ਮੰਤਰੀ ਸ਼ੰਤਰੀ ਸਾਰੇ ਪੰਜਾਬ ਦੇ ਜਾ ਕੇ ਜਿਹੜੇ ਹੈਗੇ ਆ ਉਦੋਂ ਹਾਈਵੇ ਜਾਮ ਕਰਦੇ ਸੀ, ਤਾਂ ਫਿਰ ਕੀ ਉਹ ਕਾਨੂੰਨ ਦੀਆਂ ਉਲੰਘਣਾ ਨਹੀਂ ਸੀ? ਜਿਹੜੀ ਪਾਰਟੀ ਧਰਨਿਆਂ ਦੇ ਵਿੱਚੋਂ ਨਿਕਲੀ ਹੋਈ ਆ, ਹੁਣ ਉਹ ਪਾਰਟੀ ਨੂੰ ਧਰਨਿਆਂ ਤੋਂ ਦਿੱਕਤ ਹੋਣ ਲੱਗੀ, ਧਰਨਾ ਲਾਉਣ ਵਾਲਿਆਂ ਤੇ ਉਹ ਪਾਰਟੀ ਜਿਹੜੀ ਹੈਗੀ ਆ ਹੁਣ ਪਰਚੇ ਕਰਨ ਲੱਗੀ। ਸਰਕਾਰ ਅੱਜ ਵੀ ਪੱਕਿਆਂ ਕਰੂ, ਸਰਕਾਰ ਅੱਜ ਵੀ ਪੱਕਿਆਂ ਕਰੂ, ਪਰ ਅਖੀਰ ਦੇ ਵਿੱਚ ਜਦੋਂ ਜਾਂਦੇ ਨੇ ਤਾਂ ਮਿਲਦਾ ਕੀ ਆ? ਜੈਸਾ ਪਿਛਲੀਆਂ ਸਰਕਾਰਾਂ ਵੇਲੇ ਮਿਲਦਾ ਸੀ ਡਾਂਗਾਂ ਸੋਟੀਆਂ, ਉਹੀ ਇਹਨਾਂ ਵੇਲੇ ਮਿਲਦਾ। ਜਿਹੜਾ ਪਿਛਲੀਆਂ ਸਰਕਾਰਾਂ ਵੇਲੇ ਮਿਲਦਾ ਸੀ ਲਾਰੇ, ਉਹੀ ਇਹਨਾਂ ਵੇਲੇ ਮਿਲਦੇ ਆ। ਜਿਹੜਾ ਪਿਛਲੀਆਂ ਸਰਕਾਰਾਂ ਵੇਲੇ ਮਿਲਦਾ ਸੀ ਕਿ ਮੀਟਿੰਗਾਂ ਨਹੀਂ ਹੋਣਾ, ਉਹੀ ਇਹਨਾਂ ਵੇਲੇ ਮਿਲਦਾ। ਤਾਂ ਫਿਰ ਇਹ ਕੀ ਯਾਰ ਸਵਾਦ ਦਾ ਬਦਲਾਅ ਆ? ਫਾਈਨਾਂਸ ਮਿਨਿਸਟਰ ਦਾ ਪੁਤਲਾ ਜਿਹੜਾ ਉਹ ਵੀ ਸਾੜਿਆ ਜਾਂਦਾ, ਉਹ ਇਸ ਰੋਸ ਦੇ ਵਜੋਂ ਕਿ ਫਾਈਨਾਂਸ ਮਿਨਿਸਟਰ ਸਾਹਿਬ ਹਰਪਾਲ ਚੀਮਾ ਹੋਰੀ ਹੁਣ ਸਾਨੂੰ ਮਿਲਣਾ ਤੱਕ ਪਸੰਦ ਨਹੀਂ ਕਰਦੇ, ਸਾਨੂੰ ਮੀਟਿੰਗਾਂ ਤੱਕ ਨਹੀਂ ਮਿਲਦੀਆਂ। ਤੇ ਸ਼ਾਇਦ ਪੁਤਲਾ ਸਾੜਨਾ ਫਿਰ ਚੀਮਾ ਸਾਹਿਬ ਨੂੰ ਜਿਹੜਾ ਹੈਗਾ ਉਹ ਗੁੱਸਾ ਆ ਜਾਂਦਾ ਕਿ ਭਾਈ ਮੇਰੇ ਸ਼ਹਿਰ ਦੇ ਵਿੱਚ, ਮੇਰੇ ਹਲਕੇ ਦੇ ਵਿੱਚ ਆ ਕੇ, ਮੇਰੇ ਦਫ਼ਤਰ ਦੇ ਕੋਲੇ ਆ ਕੇ ਕੋਈ ਮੇਰਾ ਪੁਤਲਾ ਕਿਵੇਂ ਸਾੜ ਗਿਆ। ਮੁੱਖ ਮੰਤਰੀ ਸਾਹਿਬ ਤਾਂ ਇਹ ਕਹਿੰਦੇ ਨੇ ਕਿ ਜਿੱਥੇ ਵੀ ਸਰਕਾਰੀ ਕੰਮ ਦੇ ਵਿੱਚ ਕਿਤੇ ਆਨਾਕਾਨੀ ਹੁੰਦੀ ਆ, ਕਿਤੇ ਤੁਹਾਨੂੰ ਗਲਤ ਲੱਗਦਾ ਕਿ ਇੱਥੇ ਗਲਤ ਹੋ ਰਿਹਾ, ਉਹ ਚੀਜ਼ ਦੀ ਵੀਡੀਓ ਬਣਾਓ। ਵੀਡੀਓ ਬਣਾ ਕੇ ਇਹਨਾਂ ਨੇ ਤਾਂ ਨੰਬਰ ਵੀ ਨਸ਼ਰ ਕੀਤੇ ਨੇ, ਨੰਬਰ ਵੀ ਜਾਰੀ ਕੀਤੇ ਨੇ ਕਿ ਇਹਨਾਂ ਨੰਬਰਾਂ ਦੇ ਉੱਪਰ ਸਾਨੂੰ ਵੀਡੀਓ ਭੇਜੋ ਤੇ ਉਹਦੇ ਬਣਦੀ ਕਾਰਵਾਈ ਹੋਵੇਗੀ। ਭਾਈ ਵੀਡੀਓ ਕਿਸੇ ਸੁਆਹ ਭੇਜਾਂਗੇ ਤੁਹਾਡੇ ਮੁਲਾਜ਼ਮਾਂ ਨੂੰ ਤਾਂ ਪਤਾ ਨਹੀਂ ਹੁਣ ਆਰਡਰ ਤੁਸੀਂ ਦਿੱਤਾ ਜਾਂ ਇਹ ਆਪ ਮੁਹਾਰੀ ਮੁੱਖ ਮੰਤਰੀ ਬਣੇ ਬੈਠੇ ਨੇ, ਜਾਂ ਇਹ ਆਪ ਮੁਹਾਰੀ ਜਿਹੜੇ ਹੈਗੇ ਮੁਖੀ ਬਣੇ ਬੈਠੇ ਨੇ, ਉਹਦੇ ਵੱਲੋਂ ਮੋਬਾਈਲ ਖੋਹ ਖੋਹ ਜਿਹੜੇ ਸਿੱਟੇ ਜਾਂਦੇ ਨੇ।
ਲੈ ਕੇ ਆਏ ਹਾਂ ਪ੍ਰੋਗਰਾਮ ਗੱਲ ਪਤੇ ਦੀ। ਗੱਲ ਕਰਦੇ ਹਾਂ ਵੋਕੇਸ਼ਨਲ ਅਧਿਆਪਕਾਂ ਦੀ, ਜੋ ਆਪਣੀਆਂ ਮੰਗਾਂ ਨੂੰ ਲੈ ਕੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਕੋਲ ਮਿਲਣ ਦੇ ਲਈ ਜਾਂਦੇ ਨੇ, ਪਰ ਉਹ ਉਹਨਾਂ ਦੀਆਂ ਮੰਗਾਂ ਸੁਣਨ ਦੀ ਬਜਾਏ ਉਹਨਾਂ ਨੂੰ ਉੱਥੋਂ ਚੱਕਿਆ ਜਾਂਦਾ, ਪੁਲਿਸ ਦੇ ਵੱਲੋਂ ਹਿਰਾਸਤ ਦੇ ਵਿੱਚ ਲਿਆ ਜਾਂਦਾ ਅਤੇ ਦਸ ਜਣਿਆਂ ਦੇ ਖਿਲਾਫ ਬਾਈ ਨੇਮ ਪਰਚਾ ਦਰਜ ਕੀਤਾ ਜਾਂਦਾ। ਉਸੇ ਤੇ ਹੀ ਗੱਲਬਾਤ ਕਰਦੇ ਹਾਂ, ਮੇਰੇ ਨਾਲ ਨੇ ਮੇਰੇ ਸਹਿਯੋਗੀ ਬਾਈ jass grewal. ਬਾਈ ਜੀ, ਕਿਵੇਂ ਦੇਖਦੇ ਹੋ ਇਹ ਜੋ ਧੱਕੇਸ਼ਾਹੀ ਸਰਕਾਰ ਦੇ ਵੱਲੋਂ ਸਮੇਂ-ਸਮੇਂ ਤੇ ਕੀਤੀ ਜਾਂਦੀ ਹੈ? ਕਿਉਂਕਿ ਮੰਗਾਂ ਤਾਂ ਜਾਇਜ਼ ਨੇ, ਉਹ ਆਪਣੀਆਂ ਮੰਗਾਂ ਲੈ ਕੇ ਮਿਲਣ ਦੇ ਲਈ ਜਾਂਦੇ ਰਹੇ।
ਇਹ ਜਿਹੜੇ ਟੀਚਰ ਦੀ ਜਿਵੇਂ ਅਸੀਂ ਗੱਲ ਕਰੀਏ, ਵੋਕੇਸ਼ਨਲ ਟੀਚਰਸ ਨੇ, ਜੇ ਪੂਰੇ ਪੰਜਾਬ ਦੀ ਗੱਲ ਕਰਾਂ, ਪੂਰੇ ਪੰਜਾਬ ਦੇ ਵਿੱਚ ਇਹ ਤਕਰੀਬਨ ਛੱਬੀ ਸੌ ਤੇਤੀ ਨੇ। ਚੌਦਾਂ ਦੇ ਵਿੱਚ ਇਹਨਾਂ ਦੀ ਭਰਤੀ ਹੁੰਦੀ ਆ, ਚੌਦਾਂ ਦੇ ਵਿੱਚ ਭਰਤੀਆਂ ਹੋਈਆਂ, ਸਤਾਰਾਂ 'ਚ ਭਰਤੀਆਂ ਹੋਈਆਂ, ਉੱਨੀ 'ਚ ਭਰਤੀਆਂ ਹੋਈਆਂ। ਸਭ ਤੋਂ ਪਹਿਲੀ ਲਾਹਨਤ ਤਾਂ ਉਹ ਸਰਕਾਰ ਨੂੰ ਬਣਦੀ ਹੈ ਜਿਹੜੀ ਸਰਕਾਰ ਨੇ ਇਹਨਾਂ ਨੂੰ ਪ੍ਰਾਈਵੇਟ ਕੰਪਨੀਆਂ ਦੇ ਥਰੂ ਰੱਖਿਆ। ਮਤਲਬ ਸ਼ਾਇਦ ਤੁਹਾਨੂੰ ਜਾਣਕਾਰੀ ਹੋਵੇ ਕਿ ਸਾਡੇ ਸਰਕਾਰੀ ਸਕੂਲਾਂ ਦੇ ਵਿੱਚ ਛੱਬੀ ਤੋਂ ਸਤਾਈ ਪ੍ਰਾਈਵੇਟ ਕੰਪਨੀਆਂ ਜਿਹੜੀਆਂ ਉਹ ਕੰਮ ਕਰਦੀਆਂ ਨੇ। ਉਹ ਪ੍ਰਾਈਵੇਟ ਕੰਪਨੀਆਂ ਕਿਹੜੀਆਂ ਨੇ? ਉਹਨਾਂ ਪ੍ਰਾਈਵੇਟ ਕੰਪਨੀਆਂ ਦੇ ਥਰੂ ਇੱਕ ਐਸੇ ਕੁਝ ਟੀਚਰ ਜਿਹੜੇ ਰੱਖੇ ਜਾਂਦੇ ਨੇ। ਸਰਕਾਰ ਦਾ ਪੈਸਾ ਉਹਨਾਂ ਕੰਪਨੀਆਂ ਕੋਲੇ ਜਾਂਦਾ, ਉਸ ਤੋਂ ਬਾਅਦ ਇਹਨਾਂ ਅਧਿਆਪਕਾਂ ਕੋਲੇ ਜਿਹੜਾ ਹੈਗਾ ਉਹ ਪਹੁੰਚਦਾ। ਤਾਂ ਕਰਕੇ ਪਹਿਲੀ ਸਭ ਤੋਂ ਵੱਡੀ ਲਾਹਨਤ ਉਸ ਸਰਕਾਰ ਤੇ ਬਣਦੀ ਹੈ ਜਿਨ੍ਹਾਂ ਨੇ ਪ੍ਰਾਈਵੇਟ ਕੰਪਨੀਆਂ ਦੇ ਲਈ ਦਰਵਾਜ਼ੇ ਸਾਡੇ ਸਰਕਾਰੀ ਸਕੂਲਾਂ ਦੇ ਵਿੱਚ ਖੋਲ੍ਹੇ।
ਤੇ ਉਸ ਤੋਂ ਬਾਅਦ ਇਹਨਾਂ ਨੂੰ ਰੱਖਿਆ ਗਿਆ। ਇਹਨਾਂ ਦੀ ਜਿਸ ਤਰ੍ਹਾਂ ਦੇ ਨਾਲ ਚੌਦਾਂ ਦੇ ਵਿੱਚ ਭਰਤੀ ਹੁੰਦੀ ਹੈ, ਸਤਾਰਾਂ ਚ ਉੱਨੀ ਚ ਭਰਤੀ ਹੁੰਦੀ ਆ। ਹੁਣ ਵੱਡੀ ਗੱਲ ਦੇਖੋ, ਚੌਦਾਂ ਤੋਂ ਲੈ ਕੇ ਸਤਾਰਾਂ ਤੱਕ ਅੱਜ ਤੱਕ ਤੁਸੀਂ ਪੰਜਾਬ ਦੀ ਮਹਿੰਗਾਈ ਤੇ ਨਜ਼ਰ ਮਾਰ ਲਓ। ਚੌਦਾਂ ਤੋਂ ਲੈ ਕੇ ਸਤਾਰਾਂ ਤੱਕ ਜਿਹੜੇ ਜਿਹੜੇ ਤੁਸੀਂ ਚੀਜ਼ਾਂ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਯੂਜ਼ ਕਰਦੇ ਹੋ, ਉਹਨਾਂ ਚੀਜ਼ਾਂ ਦੀ ਰੇਟ ਲਿਸਟ ਦੇ ਉੱਪਰ ਨਜ਼ਰ ਮਾਰ ਲਓ। ਚੌਦਾਂ ਤੋਂ ਲੈ ਕੇ ਅੱਜ ਤੱਕ ਤੁਸੀਂ ਪੈਟਰੋਲ ਡੀਜ਼ਲ ਦੀਆਂ ਕੀਮਤਾਂ, ਹੋਰ ਚੀਜ਼ਾਂ ਦੇ ਉੱਪਰ ਨਜ਼ਰ ਮਾਰ ਲਓ, ਹਰ ਚੀਜ਼ ਤੁਹਾਨੂੰ ਕੁਝ ਪਰਸੈਂਟ ਵਧੀ ਮਿਲੇਗੀ, ਕੁਝ ਪਰਸੈਂਟ ਪ੍ਰਾਈਸ ਜਿਹੜਾ ਵਧਿਆ ਮਿਲੇਗਾ। ਈਵਨ ਕਿ ਜੇਕਰ ਤੁਸੀਂ ਕਿਸੇ ਪ੍ਰਾਈਵੇਟ ਕੰਪਨੀ ਦੇ ਵਿੱਚ ਨੌਕਰੀ ਵੀ ਕਰਦੇ ਹੋ ਤਾਂ ਉੱਥੇ ਵੀ ਤੁਹਾਡੀ ਤਨਖਾਹ ਦਾ ਵਾਧਾ ਹਰ ਸਾਲ ਦਸ ਪਰਸੈਂਟ ਪੰਜ ਪਰਸੈਂਟ ਦੇ ਹਿਸਾਬ ਨਾਲ ਹੁੰਦਾ ਆ। ਪਰ ਹੁਣ ਪੰਦਰਾਂ ਚੌਦਾਂ ਦੇ ਵਿੱਚ ਜਦ ਇਹ ਅਧਿਆਪਕ ਜਿਹੜੇ ਲੱਗਦੇ ਨੇ, ਉਦੋਂ ਇਹਨਾਂ ਦੀ ਤਨਖਾਹ ਸੀ ਪੰਦਰਾਂ ਹਜ਼ਾਰ ਰੁਪਇਆ ਪ੍ਰਤੀ ਮਹੀਨਾ। ਅੱਜ ਤਕਰੀਬਨ ਦਸ ਸਾਲ ਜਿਹੜੇ ਹੈਗੇ ਨੇ ਬੀਤ ਚੁੱਕੇ ਨੇ, ਦਸ ਗਿਆਰਾਂ ਸਾਲ, ਤੇ ਜੇ ਮੈਂ ਤੁਹਾਨੂੰ ਕਹਾਂ ਅੱਜ ਇਹਨਾਂ ਦੀ ਤਨਖਾਹ ਜਿਹੜੀ ਆ ਪੰਦਰਾਂ ਹਜ਼ਾਰ ਰੁਪਇਆ ਪ੍ਰਤੀ ਮਹੀਨਾ। ਮਤਲਬ ਇਹਨਾਂ ਅਧਿਆਪਕਾਂ ਨੇ ਆਪਣੀਆਂ ਸਰਵਿਸਿਜ਼ ਦਿੱਤੀਆਂ, ਆਪਣੇ ਉੱਥੇ ਬੱਚਿਆਂ ਨੂੰ ਸਿੱਖਿਅਤ ਕਰਿਆ, ਪਰ ਇਹ ਉਸ ਸਮੇਂ ਤੋਂ ਲੈ ਕੇ ਹੁਣ ਤੱਕ ਪੰਦਰਾਂ ਹਜ਼ਾਰ ਦੇ ਉੱਪਰ ਜਿਹੜੇ ਆ ਉਹਦੇ ਉੱਪਰ ਹੀ ਜਿਹੜੇ ਆ ਖੜੇ ਨੇ ਤੇ ਪਿਛਲੇ ਸਮਿਆਂ ਤੋਂ ਲੜਦੇ ਰਹੇ ਨੇ। ਇਹਨਾਂ ਦੀਆਂ ਮੰਗਾਂ ਇਹੀ ਰਹੀਆਂ ਨੇ ਕਿ ਭਾਈ ਸਾਡੀ ਤਨਖਾਹ ਵਾਧਾ ਤੇ ਨਾਲ ਹੀ ਨਾਲ ਜਿਹੜੀਆਂ ਪ੍ਰਾਈਵੇਟ ਕੰਪਨੀਆਂ ਦੇ ਲਈ ਰਾਹ ਸਰਕਾਰੀ ਸਕੂਲਾਂ ਦੇ ਵਿੱਚ ਖੁੱਲੇ ਨੇ, ਉਹਨਾਂ ਪ੍ਰਾਈਵੇਟ ਕੰਪਨੀਆਂ ਨੂੰ ਬਾਹਰ ਜਿਹੜਾ ਹੈਗਾ ਉਹ ਕੀਤਾ ਜਾਣਾ ਚਾਹੀਦਾ। ਹੁਣ ਮੌਜੂਦਾ ਸਰਕਾਰ ਦੀ ਗੱਲ ਕਰਦੇ ਹਾਂ। ਮੌਜੂਦਾ ਸਰਕਾਰ ਜਿਸ ਵੇਲੇ ਭਗਵੰਤ ਸਿੰਘ ਮਾਨ ਸੱਤਾ ਦੇ ਵਿੱਚ ਨਹੀਂ ਹੁੰਦੇ ਸੀ, ਇਹਨਾਂ ਦੀ ਪਾਰਟੀ ਸੱਤਾ ਦੇ ਵਿੱਚ ਨਹੀਂ ਹੁੰਦੀ ਸੀ, ਤਾਂ ਉਸ ਵੇਲੇ ਇਹਨਾਂ ਅਧਿਆਪਕਾਂ ਦੇ ਜੋ ਧਰਨੇ ਲੱਗਦੇ ਹੁੰਦੇ ਸੀ ਤਾਂ ਉਹਨਾਂ ਧਰਨਿਆਂ ਦੇ ਵਿੱਚ ਖੁਦ ਜਾ ਕੇ ਬੈਠਦੇ ਹੁੰਦੇ ਸੀ ਤੇ ਜਾ ਕੇ ਬੈਠ ਕੇ ਇੱਕ ਗੱਲ ਕਹਿੰਦੇ ਹੁੰਦੇ ਸੀ ਕਿ ਕੱਚੇ ਨਾਂ ਦਾ ਸ਼ਬਦ ਅਸੀਂ ਜਿਹੜਾ ਹੈਗਾ ਦੂਰ ਕਰ ਦੇਣਾ, ਭਾਵ ਤੁਹਾਨੂੰ ਪੰਜਾਬ ਸਿੱਖਿਆ ਬੋਰਡ ਦੇ ਅਧੀਨ ਲੈ ਆਉਣਾ। ਇਹ ਗੱਲਾਂ ਉਦੋਂ ਦੀਆਂ ਨੇ ਜਦੋਂ ਮਾਨ ਸਾਹਿਬ ਸੱਤਾ ਦੇ ਵਿੱਚ ਨਹੀਂ ਹੁੰਦੇ ਸੀ, ਪਰ ਸੱਤਾ ਦੇ ਵਿੱਚ ਆਉਂਦੇ ਨੇ। ਜਦੋਂ ਸੱਤਾ ਦੇ ਵਿੱਚ ਆਏ, ਸ਼ਾਇਦ ਇਹਨਾਂ ਅਧਿਆਪਕਾਂ ਨੇ ਵੀ ਵੋਟਾਂ ਪਾਈਆਂ ਹੋਣ ਕਿ ਭਾਈ ਆਮ ਘਰ ਦਾ ਮੁੰਡਾ ਆ, ਮਾਸਟਰ ਮਹਿੰਦਰ ਸਿੰਘ ਦਾ ਮੁੰਡਾ ਆ, ਫਿਰ ਮਾਸਟਰਾਂ ਦੀਆਂ ਦਿੱਕਤਾਂ ਦਾ ਸੁਣੂਗਾ। ਪਰ ਇਹ ਨਹੀਂ ਪਤਾ ਕਿ ਮਾਸਟਰ ਮਹਿੰਦਰ ਸਿੰਘ ਦਾ ਮੁੰਡਾ ਪਹਿਲਾਂ ਆ ਕੇ ਮਾਸਟਰਾਂ ਤੇ ਹੀ ਡਾਂਗ ਵਰਾਊਗਾ, ਜਿਹੜਾ ਕਿ ਹੋਇਆ ਵੀ ਆ, ਹੁਣ ਤੱਕ ਹੁੰਦਾ ਆ। ਜਦੋਂ ਸੱਤਾ ਦੇ ਵਿੱਚ ਆਏ ਤਾਂ ਉਸ ਤੋਂ ਬਾਅਦ ਇਹਨਾਂ ਨੇ ਕਿਹਾ ਕਿ ਹੁਣ ਸਾਡੀ ਸੁਣੀ ਜਾਣੀ ਆ ਭਾਈ। ਉਹ ਮੀਟਿੰਗਾਂ ਦੇ ਲਈ ਕਿਹਾ ਜਾਣ ਲੱਗਿਆ, ਮੀਟਿੰਗਾਂ ਦੇ ਲਈ ਉਡੀਕਾਂ ਹੋਣ ਲੱਗੀਆਂ, ਪਿਛਲੇ ਸਿੱਖਿਆ ਮੰਤਰੀ ਸਾਹਿਬ ਤੱਕ ਹੋਣ ਲੱਗੀਆਂ, ਮੁੱਖ ਮੰਤਰੀ ਸਾਹਿਬ ਤੱਕ ਹੋਣ ਲੱਗੀਆਂ ਕਿ ਮੀਟਿੰਗ ਸਾਨੂੰ ਮਿਲੇ, ਮੰਗ ਮੀਟਿੰਗ ਦੀ ਰੱਖੀ ਜਾਣ ਲੱਗੀ। ਪਰ ਤੁਸੀਂ ਸੋਚ ਕੇ ਹੈਰਾਨ ਰਹਿ ਜਾਓਗੇ ਕਿ ਪਤਾ ਹੀ ਨਹੀਂ ਇੰਨੀਆਂ ਕਿੰਨੀਆਂ ਮੀਟਿੰਗਾਂ ਨੇ ਜਿਹੜੀਆਂ ਮੁੱਖ ਮੰਤਰੀ ਸਾਹਿਬ ਦੀਆਂ ਜ਼ੁਬਾਨੀ ਤੌਰ ਤੇ ਮਿਲੀਆਂ, ਪਰ ਹਾਲੇ ਤੱਕ ਇਹ ਅਧਿਆਪਕ ਇੱਕ ਵਾਰ ਵੀ ਮੁੱਖ ਮੰਤਰੀ ਸਾਹਿਬ ਨੂੰ ਮਿਲ ਨਹੀਂ ਸਕੇ। ਇਹਦਾ ਮਤਲਬ ਇਹ ਨਹੀਂ ਇਹ ਨਹੀਂ ਚਾਹੁੰਦੇ, ਤਾਂ ਚਾਹੁੰਦੇ ਆ ਮਿਲਣਾ। ਜਿਹੜੇ ਦਿਨ ਦੀ ਮੀਟਿੰਗ ਹੁੰਦੀ ਆ ਉਸ ਦਿਨ ਇਹਨਾਂ ਨੂੰ ਹੁੰਦਾ ਕਿ ਅੱਜ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਹੋਈ, ਪਰ ਕਹਿੰਦੇ ਨੇ ਕਿ ਅਸਲ ਅੱਜ ਤੱਕ ਸਾਡੇ ਮੁੱਖ ਮੰਤਰੀ ਸਾਹਿਬ ਦੇ ਨਾਲ ਸਾਡੀ ਇੱਕ ਵੀ ਮੀਟਿੰਗ ਪੂਰ ਨਹੀਂ ਚੜੀ, ਉਹਨਾਂ ਹੀ ਮੁੱਖ ਮੰਤਰੀ ਸਾਹਿਬਾਨ ਦੇ ਨਾਲ ਜਿਹੜੇ ਇਹ ਕਹਿੰਦੇ ਨੇ ਕਿ ਮੇਰੇ ਦਰਵਾਜ਼ੇ ਹਰ ਇੱਕ ਦੇ ਲਈ ਖੁੱਲ੍ਹੇ ਆ। ਫਿਰ ਇਹਨਾਂ ਅਧਿਆਪਕਾਂ ਦੇ ਲਈ ਮੁੱਖ ਮੰਤਰੀ ਸਾਹਿਬ ਉਹ ਕਿਹੜਾ ਦਰਵਾਜ਼ਾ ਜਿਹੜਾ ਖੁੱਲ੍ਹਾ, ਜਾਂ ਫਿਰ ਇਹਨਾਂ ਅਧਿਆਪਕਾਂ ਦੇ ਲਈ ਜਿਹੜਾ ਹੈਗਾ ਦਰਵਾਜ਼ੇ ਨੂੰ ਜਿੰਦਾ ਲਾ ਕੇ ਕੁੰਜੀ ਕੁੰਜੀ ਕਿੱਥੇ ਸਿੱਟਤੀ, ਚਾਬੀ ਕਿੱਥੇ ਸਿੱਟਤੀ, ਇਹ ਵੀ ਦੱਸ ਦਿਓ। ਹੁਣ ਇਹੀ ਆਪਣੀਆਂ ਮੰਗਾਂ ਲੈ ਕੇ ਕਹਿੰਦੇ ਨੇ ਕਿ ਜਦੋਂ ਅਸੀਂ ਮੀਟਿੰਗਾਂ ਸਾਡੀਆਂ ਸਿੱਖਿਆ ਮੰਤਰੀ ਸਾਹਿਬ ਦੇ ਨਾਲ ਹੁੰਦੀਆਂ, ਹਰਜੋਤ ਬੈਂਸ ਹੋਰਾਂ ਦੇ ਨਾਲ ਹੁੰਦੀਆਂ, ਤੇ ਉਦੋਂ ਜਦੋਂ ਉਹਨਾਂ ਦੇ ਨਾਲ ਸਾਡੀ ਗੱਲਬਾਤ ਹੁੰਦੀ ਆ ਤਾਂ ਉਹਨਾਂ ਨੂੰ ਇਹ ਕਹਿੰਦੇ ਨੇ ਕਿ ਭਾਈ ਆਹ ਸਾਡੀਆਂ ਮੰਗਾਂ ਨੇ, ਸਾਡੀਆਂ ਮੰਗਾਂ ਮੰਨੋ, ਜਿਹਦੇ ਵਿੱਚ ਤਨਖਾਹ ਦਾ ਵਾਧਾ ਹੁੰਦਾ ਪ੍ਰਾਈਵੇਟ ਕੰਪਨੀਆਂ ਨੂੰ ਜਿਹੜਾ ਹੈਗਾ ਭਾਈ ਤੁਸੀਂ ਸਰਕਾਰੀ ਸਕੂਲ ਜਿਹੜੇ ਉਹਨਾਂ ਨੂੰ ਪਾਸੇ ਕਰੋ ਤੇ ਜਿੰਨੀਆਂ ਸਰਕਾਰੀ ਅਧਿਆਪਕਾਂ ਨੂੰ ਜਿਹੜੀਆਂ ਨੇ ਤਨਖਾਹਾਂ ਮਿਲਦੀਆਂ ਉਸ ਅਨੁਸਾਰ ਇਹਨਾਂ ਨੂੰ ਪੱਕਿਆਂ ਕੀਤਾ ਜਾਵੇ ਤੇ ਇਹਨਾਂ ਦੀਆਂ ਤਨਖਾਹਾਂ ਉਸ ਅਨੁਸਾਰ ਕਰੀਆਂ ਜਾਣ। ਤਾਂ ਕਹਿੰਦੇ ਨੇ ਕਿ ਉੱਥੋਂ ਇੱਕ ਜਵਾਬ ਸਾਨੂੰ ਮਿਲਦਾ, ਉਹ ਜਵਾਬ ਇਹ ਹੁੰਦਾ ਕਿ ਐਫ ਐਮ ਸਾਹਿਬ ਦੀ ਮਨਜ਼ੂਰੀ ਤੋਂ ਬਿਨਾਂ ਐਸਾ ਕੁਝ ਨਹੀਂ ਹੋ ਸਕਦਾ, ਐਫ ਐਮ ਸਾਹਿਬ ਦੀ ਮਨਜ਼ੂਰੀ ਤੋਂ ਬਿਨਾਂ ਐਸਾ ਕੁਝ ਨਹੀਂ ਹੋ ਸਕਦਾ। ਤਾਂ ਕਹਿੰਦੇ ਕਿ ਇੱਕ ਦਿਨ ਮੀਟਿੰਗ ਚੱਲ ਰਹੀ ਹੁੰਦੀ ਆ ਤਾਂ ਉਦੋਂ ਐਫ ਐਮ ਸਾਹਿਬ ਨੂੰ ਫੋਨ ਵੀ ਜਿਹੜਾ ਹੈ ਲਾ ਲੈਂਦੇ ਨੇ, ਸਪੀਕਰ ਤੇ ਫੋਨ ਹੁੰਦਾ, ਹਰਪਾਲ ਚੀਮਾ ਹੋਰਾਂ ਨੂੰ ਲਾਇਆ ਜਾਂਦਾ ਤੇ ਉੱਥੇ ਹੀ ਬਸ ਜੈਸੇ ਧਰਵਾਸੇ ਮਿਲਦੇ ਆ ਵੈਸੇ ਧਰਵਾਸੇ ਉੱਥੇ ਵੀ ਦੇ ਦਿੱਤੇ ਜਾਂਦੇ ਕਿ ਠੀਕ ਆ ਜੀ, ਹਾਂਜੀ ਕਰ ਰਹੇ ਹਾਂ, ਹਾਂਜੀ ਕਰ ਰਹੇ ਹਾਂ। ਹੁਣ ਵੀ ਕੀ ਸੀ ਕਿ ਵੀਹ ਤਰੀਕ ਦੀ ਇਹਨਾਂ ਦੀ ਇੱਕ ਸਬ ਕਮੇਟੀ ਬਣੀ ਹੋਈ ਆ ਕਿ ਮੁਲਾਜ਼ਮਾਂ ਦੀਆਂ ਜਿਹੜੀਆਂ ਵੀ ਭਾਈ ਦਿੱਕਤਾਂ, ਪਰੇਸ਼ਾਨੀਆਂ ਨੇ, ਸਮੱਸਿਆਵਾਂ ਨੇ, ਉਹ ਇਹ ਕਮੇਟੀ ਦੇ ਕੋਲੇ ਰੱਖਣ ਤੇ ਇਸ ਤਰ੍ਹਾਂ ਦੇ ਨਾਲ ਅੱਗੇ ਗੱਲ ਪਹੁੰਚੂਗੀ ਤੇ ਇਸ ਤਰ੍ਹਾਂ ਦੇ ਨਾਲ ਉਹ ਦਿੱਕਤਾਂ ਹੱਲ ਹੋਣਗੀਆਂ। ਤਾਂ ਵੀ ਜਿਹੜੀ ਤਰੀਕ ਵੀਹ ਲੰਘੀ ਆ, ਉਸ ਵੀਹ ਤਰੀਕ ਨੂੰ ਇਹਨਾਂ ਨੂੰ ਮੀਟਿੰਗ ਮਿਲਦੀ ਆ ਕਿ ਭਾਈ ਤੁਹਾਡੀ ਇੱਥੇ ਮੀਟਿੰਗ ਆ, ਪਰ ਮੀਟਿੰਗ ਸਿਰਫ ਮੀਟਿੰਗ ਦੇ ਰੂਪ ਦੇ ਵਿੱਚ ਹੀ ਰਹਿ ਗਈ, ਮੀਟਿੰਗ ਹਕੀਕੀ ਰੂਪ ਦੇ ਵਿੱਚ ਜਿਹੜੀ ਹੋ ਨਹੀਂ ਸਕੀ। ਜਿਸ ਤੋਂ ਬਾਅਦ ਇਹਨਾਂ ਨੂੰ ਹੁਣ ਸੋਚਿਆ ਕਿ ਯਾਰ ਮੁੱਖ ਮੰਤਰੀ ਸਾਹਿਬ ਤਾਂ ਸਾਨੂੰ ਮਿਲਦੇ ਹੀ ਨਹੀਂ, ਆਮ ਘਰ ਦਾ ਮੁੰਡਾ ਮਾਸਟਰ ਮਹਿੰਦਰ ਸਿੰਘ ਦਾ ਮੁੰਡਾ ਤਾਂ ਹੁਣ ਮਾਸਟਰਾਂ ਨੂੰ ਮਿਲਣੋਂ ਹੀ ਹਟ ਗਿਆ, ਤਾਂ ਮਿਲਦਾ ਹੀ ਨਹੀਂ। ਤਾਂ ਇਹ ਕਹਿੰਦੇ ਕਿ ਸਿੱਖਿਆ ਮੰਤਰੀ ਸਾਹਿਬ ਨੂੰ ਅਸੀਂ ਮਿਲ ਲਏ, ਹੱਲ ਕੋਈ ਨਿਕਲਦਾ ਨਹੀਂ, ਫੋਨ ਤੇ ਗੱਲ ਕਰਵਾਤੀ, ਹੱਲ ਕੋਈ ਨਿਕਲਦਾ ਨਹੀਂ, ਤਾਂ ਕਿਉਂ ਨਾ ਫਿਰ ਹਰਪਾਲ ਚੀਮਾ ਹੋਰਾਂ ਨੂੰ ਜਾ ਕੇ ਮਿਲਿਆ ਜਾਵੇ, ਹਰਪਾਲ ਚੀਮਾ ਹੋਰਾਂ ਦੇ ਨਾਲ ਮੀਟਿੰਗ ਜਿਹੜੀ ਆ ਲਈ ਜਾਵੇ। ਹੋ ਸਕਦਾ ਇਹਨਾਂ ਨੇ ਕਿਸੇ ਤੋਂ ਪਤਾ ਕਰਾਇਆ ਹੋਵੇ ਕਿ ਭਾਈ ਚੀਮਾ ਸਾਹਿਬ ਹਲਕੇ ਦੇ ਵਿੱਚ ਹੀ ਨਹੀਂ, ਤਾਂ ਉਹਨਾਂ ਕਹਿੰਦੇ ਨੇ ਕਿ ਕੱਲ੍ਹ ਚੀਮਾ ਸਾਹਿਬ ਵੀ ਹਲਕੇ ਦੇ ਵਿੱਚ ਸੀ। ਇਹ ਜਾਂਦੇ ਨੇ ਚੀਮਾ ਸਾਹਿਬ ਦੇ ਦਫ਼ਤਰ ਦੇ ਕੋਲ ਜਾਂਦੇ ਨੇ, ਉੱਥੇ ਦਫ਼ਤਰ ਦੇ ਕੋਲ ਬੈਠਦੇ ਨੇ, ਉੱਥੇ ਜਿਵੇਂ ਚਲੋ ਪ੍ਰਸ਼ਾਸਨ ਆਉਂਦਾ, ਪ੍ਰਸ਼ਾਸਨ ਦੇ ਇਹਨਾਂ ਦੀ ਗੱਲਬਾਤ ਚੱਲਦੀ ਹੈ, ਮੀਟਿੰਗਾਂ ਚੱਲਦੀਆਂ ਨੇ। ਉਹ ਕਹਿੰਦੇ ਨੇ ਜੀ ਠੀਕ ਆ, ਐਫ ਐਮ ਸਾਹਿਬ ਥੋੜ੍ਹੀ ਦੂਰੀ ਤੇ ਨੇ, ਪਿੰਡਾਂ ਦੇ ਵਿੱਚ ਨੇ, ਤੁਹਾਨੂੰ ਮੀਟਿੰਗ ਦਵਾ ਦਿੰਦੇ, ਮੀਟਿੰਗ ਮਿਲ ਜਾਂਦੀ ਆ। ਇਹਨਾਂ ਦੇ ਵੱਲੋਂ ਇੱਕ ਐਲਾਨ ਕੀਤਾ ਜਾਂਦਾ ਕਿ ਭਾਈ ਤਿੰਨ ਵਜੇ ਤੱਕ ਦਾ ਸਮਾਂ ਆ, ਜੇਕਰ ਤੁਸੀਂ ਤਿੰਨ ਵਜੇ ਤੱਕ ਸਾਨੂੰ ਮੀਟਿੰਗ ਜਿਹੜੀ ਆ ਨਹੀਂ ਦਵਾਉਂਦੇ, ਕਿਉਂਕਿ ਵੱਡੀ ਗੱਲ ਹੈ ਕਿ ਮੀਟਿੰਗ ਲੈਣ ਦੇ ਲਈ ਆਏ ਸੀ ਔਰ ਕੁਝ ਕਰਨ ਦੇ ਲਈ ਨਹੀਂ, ਇਹ ਅਧਿਆਪਕ ਗਏ ਸੀ। ਜੇ ਤੁਸੀਂ ਤਿੰਨ ਵਜੇ ਤੱਕ ਸਾਨੂੰ ਮੀਟਿੰਗ ਜਿਹੜੀ ਆ ਉਹ ਨਹੀਂ ਮਿਲਦੀ ਤਾਂ ਉਸ ਤੋਂ ਬਾਅਦ ਅਸੀਂ ਮੇਨ ਹਾਈਵੇ, ਨੈਸ਼ਨਲ ਹਾਈਵੇ ਆ ਜਿਹੜਾ, ਉਹ ਭਾਈ ਅਸੀਂ ਜਾਮ ਕਰਾਂਗੇ। ਤਾਂ ਕਹਿੰਦੇ ਨੇ ਕਿ ਹੁੰਦਾ ਕੀ ਆ ਪ੍ਰਸ਼ਾਸਨ ਦੇ ਵੱਲੋਂ, ਪ੍ਰਸ਼ਾਸਨ ਜਿਹੜਾ ਹੈਗਾ ਉਹ ਠੀਕ ਹੈ ਜੀ ਹੁਣ ਅੱਧਾ ਘੰਟਾ ਪੰਦਰਾਂ ਮਿੰਟ ਵੀਹ ਮਿੰਟ, ਅੱਧਾ ਘੰਟਾ ਪੰਦਰਾਂ ਮਿੰਟ ਵੀਹ ਮਿੰਟ, ਤਾਂ ਫਿਰ ਇਹ ਮਤਲਬ ਸ਼ਾਇਦ ਉਡੀਕ ਜਿਹੜੀ ਆ ਸਾਢੇ ਤਿੰਨ ਤੱਕ ਚੱਲਦੀ ਆ। ਫਿਰ ਉਸ ਤੋਂ ਬਾਅਦ ਇਹਨਾਂ ਦੇ ਵੱਲੋਂ ਕੀ ਹੁੰਦਾ ਕਿ ਭਾਈ ਨੈਸ਼ਨਲ ਹਾਈਵੇ ਜਿਹੜਾ ਉਹ ਜਾਮ ਕਰ ਜਾਮ ਕੀਤਾ ਜਾਂਦਾ। ਤੇ ਇੱਕ ਹੋਰ ਵੀ ਗੱਲ ਦੱਸ ਦੇਵਾਂ, ਇਸ ਦੇ ਦੌਰਾਨ ਇਸ ਤੋਂ ਪਹਿਲਾਂ ਹੁੰਦਾ ਇੱਕ ਕੁਝ ਹੋਰ ਵੀ ਹੁੰਦਾ ਕਿ ਇਹਨਾਂ ਦੇ ਵੱਲੋਂ ਫਾਈਨਾਂਸ ਮਿਨਿਸਟਰ ਦਾ ਪੁਤਲਾ ਜਿਹੜਾ ਉਹ ਵੀ ਸਾੜਿਆ ਜਾਂਦਾ, ਉਹ ਇਸ ਰੋਸ ਦੇ ਵਜੋਂ ਕਿ ਫਾਈਨਾਂਸ ਮਿਨਿਸਟਰ ਸਾਹਿਬ ਹਰਪਾਲ ਚੀਮਾ ਹੋਰੀ ਹੁਣ ਸਾਨੂੰ ਮਿਲਣਾ ਤੱਕ ਪਸੰਦ ਨਹੀਂ ਕਰਦੇ, ਸਾਨੂੰ ਮੀਟਿੰਗਾਂ ਤੱਕ ਨਹੀਂ ਮਿਲਦੀਆਂ। ਤੇ ਸ਼ਾਇਦ ਪੁਤਲਾ ਸਾੜਨਾ ਫਿਰ ਚੀਮਾ ਸਾਹਿਬ ਨੂੰ ਜਿਹੜਾ ਹੈਗਾ ਉਹ ਗੁੱਸਾ ਆ ਜਾਂਦਾ ਕਿ ਭਾਈ ਮੇਰੇ ਸ਼ਹਿਰ ਦੇ ਵਿੱਚ, ਮੇਰੇ ਹਲਕੇ ਦੇ ਵਿੱਚ ਆ ਕੇ, ਮੇਰੇ ਦਫ਼ਤਰ ਦੇ ਕੋਲੇ ਆ ਕੇ ਕੋਈ ਮੇਰਾ ਪੁਤਲਾ ਕਿਵੇਂ ਸਾੜ ਗਿਆ। ਸ਼ਾਇਦ ਇਹ ਚੀਜ਼ ਦਾ ਗੁੱਸਾ ਆਉਂਦਾ ਤੇ ਕਹਿੰਦੇ ਨੇ ਕਿ ਫਿਰ ਉਦੋਂ ਉਸ ਤੋਂ ਬਾਅਦ ਪ੍ਰਸ਼ਾਸਨ ਦਾ ਰੁੱਖ ਜਿਹੜਾ ਹੈਗਾ ਉਹ ਵੱਖਰਾ ਹੀ ਕੁਝ ਹੋ ਜਾਂਦਾ ਆ। ਤੇ ਉਹ ਕਹਿੰਦੇ ਨੇ ਕਿ ਕੰਸੂਆਂ ਤਾਂ ਸਾਨੂੰ ਇੱਥੋਂ ਤੱਕ ਵੀ ਲੱਗੀਆਂ ਕਿ ਇੱਥੋਂ ਤੱਕ ਵੀ ਕਿਹਾ ਗਿਆ ਕਿ ਉਧਰਲੇ ਪਾਸਿਓਂ ਇਸ਼ਾਰਾ ਆਇਆ ਕਿ ਤੁਸੀਂ ਇਹਨਾਂ ਦੇ ਹਲਕੇ ਦੇ ਵਿੱਚ ਆ ਕੇ ਉਹਨਾਂ ਦਾ ਪੁਤਲਾ ਕਿਵੇਂ ਸਾੜਿਆ। ਇਸ ਚੀਜ਼ ਤੋਂ ਐਫ ਐਮ ਸਾਹਿਬ ਜਿਹੜੇ ਨੇ ਉਹ ਗੁੱਸੇ ਨੇ ਤੇ ਉਹ ਕਹਿੰਦੇ ਨੇ ਕਿ ਹੁਣ ਤਾਂ ਫਿਰ ਮੀਟਿੰਗ ਤੁਹਾਨੂੰ ਮਿਲਦੀ ਨਹੀਂ ਹੈ। ਫਿਰ ਇਹ ਕਹਿੰਦੇ ਨੇ ਕਿ ਜਦੋਂ ਨੈਸ਼ਨਲ ਹਾਈਵੇ ਇਹਨਾਂ ਦੇ ਵੱਲੋਂ ਜਾਮ ਕੀਤਾ ਜਾਂਦਾ ਤਾਂ ਉਸ ਤੋਂ ਬਾਅਦ ਫਿਰ ਪ੍ਰਸ਼ਾਸਨ ਕੋਲੇ ਇੱਕ ਸੁਨੇਹਾ ਪਹੁੰਚਦਾ ਆ, ਹੋ ਸਕਦਾ ਫਾਈਨਾਂਸ ਮਿਨਿਸਟਰ ਸਾਹਿਬ ਵੱਲੋਂ ਪਹੁੰਚਿਆ ਹੋਵੇ ਕਿ ਭਾਈ ਇਹਨਾਂ ਨੂੰ ਕਹਿ ਦਿਓ ਇਹ ਆਪਣਾ ਜਿਹੜਾ ਰੋਸ ਪ੍ਰਦਰਸ਼ਨ ਕਰ ਰਹੇ ਨੇ, ਜੋ ਸੜਕ ਜਾਮ ਕੀਤੀ ਆ, ਉਹ ਆਪਣਾ ਪ੍ਰਦਰਸ਼ਨ ਜਿਹੜਾ ਹੈਗਾ ਚੁੱਕ ਲੈਣ, ਧਰਨਾ ਉੱਥੋਂ ਚੁੱਕ ਲੈਣ ਤੇ ਫਿਰ ਪੰਦਰਾਂ ਤਰੀਕ ਦੀ ਮੀਟਿੰਗ ਮੈਂ ਉਸ ਤੋਂ ਬਾਅਦ ਸੋਚੂੰਗਾ ਕਿ ਪੰਦਰਾਂ ਤਰੀਕ ਨੂੰ ਮਿਲਣਾ ਜਾਂ ਨਹੀਂ, ਮਤਲਬ ਇਸ ਮਹੀਨੇ ਨਹੀਂ, ਅਗਲੇ ਮਹੀਨੇ ਦੀ ਪੰਦਰਾਂ ਤਰੀਕ ਨੂੰ ਸੋਚੂੰਗਾ ਜਾਂ ਨਹੀਂ। ਹੁਣ ਉਹ ਕਹਿੰਦੇ ਭਾਈ ਅਸੀਂ ਇੱਕ ਦਿਨ ਤੈਅ ਕੀਤਾ, ਦਿਨ ਤੈਅ ਕਰਕੇ ਪੂਰੀ ਜਥੇਬੰਦੀ ਅਸੀਂ ਪ੍ਰਦਰਸ਼ਨ ਕਰਨ ਦੇ ਲਈ, ਮੀਟਿੰਗ ਲੈਣ ਦੇ ਲਈ। ਉਹ ਕਹਿੰਦੇ ਕਿ ਅਸੀਂ ਮੀਟਿੰਗ ਲੈ ਕੇ ਜਾਣੀ ਆ, ਪਰ ਜੇ ਅਸੀਂ ਇਹ ਧਰਨਾ ਚੁੱਕ ਲੈਂਦੇ ਹਾਂ ਤਾਂ ਫਿਰ ਇਹ ਕੀ ਸ਼ੋਰਟੀ ਆ ਕਿ ਧਰਨਾ ਚੁੱਕਣ ਤੋਂ ਬਾਅਦ ਜਿਹੜਾ ਹੈਗਾ ਉਹ ਸਾਨੂੰ ਮੀਟਿੰਗ ਮਿਲੂਗੀ, ਕਿਉਂਕਿ ਕਿਹਾ ਤਾਂ ਇਹ ਜਾ ਰਿਹਾ ਕਿ ਪੰਦਰਾਂ ਤਰੀਕ ਦੀ ਮੀਟਿੰਗ ਅਸੀਂ ਸੋਚਾਂਗੇ ਕਿ ਮਿਲਦੀ ਆ ਜਾਂ ਨਹੀਂ ਮਿਲਦੀ। ਚਲੋ ਇਹੀ ਗੱਲਬਾਤ ਜਿਹੜੀ ਹੈਗੀ ਆ ਚੱਲਦੀ ਹੈ। ਇਸ ਗੱਲਬਾਤ ਦੇ ਦੌਰਾਨ ਜਦੋਂ ਇਹਨਾਂ ਨੂੰ ਵੱਲੋਂ ਕਿਹਾ ਜਾਂਦਾ ਕਿ ਸਾਨੂੰ ਪੰਦਰਾਂ ਤਰੀਕ ਦੀ ਮੀਟਿੰਗ ਨਹੀਂ ਚਾਹੀਦੀ, ਕਹਿੰਦੇ ਇੰਨੀ ਕੁ ਗੱਲ ਜਿਹੜੀ ਹੁੰਦੀ ਹੈ, ਉਸ ਤੋਂ ਬਾਅਦ ਫਿਰ ਪ੍ਰਸ਼ਾਸਨ ਦਾ ਜਿਹੜਾ ਰੁੱਖ ਆਮ ਤੌਰ ਤੇ ਧਰਨਿਆਂ ਦੇ ਵਿੱਚ, ਟੀਚਰਾਂ ਦੇ ਧਰਨਿਆਂ ਦੇ ਵਿੱਚ ਆਮ ਤੌਰ ਤੇ ਜਿਹੜਾ ਦੇਖਿਆ ਗਿਆ ਜਾਂ ਹੋਰ ਵੀ ਕਈ ਧਰਨਿਆਂ ਦੇ ਵਿੱਚ ਦੇਖਿਆ ਗਿਆ, ਉਹ ਰੁੱਖ ਜਿਹੜਾ ਉਹ ਧੱਕੇਸ਼ਾਹੀ ਵਾਲਾ ਰੁੱਖ। ਤਾਂ ਕਹਿੰਦੇ ਫਿਰ ਵੈਨਾਂ ਬੁਲਾਈਆਂ ਜਾਂਦੀਆਂ ਨੇ, ਬੱਸਾਂ ਬੁਲਾਈਆਂ ਜਾਂਦੀਆਂ ਨੇ ਤੇ ਜਿਹੜਾ ਜਿੱਥੇ ਬੈਠਾ ਉੱਥੋਂ ਉਹਨੂੰ ਚੁੱਕਿਆ ਜਾਂਦਾ, ਚੁੱਕ ਕੇ ਜਿਹੜਾ ਹੈਗਾ ਉਹ ਬੱਸ ਬੱਸਾਂ ਦੇ ਵਿੱਚ ਸੁੱਟਿਆ ਜਾਂਦਾ ਤੇ ਫਿਰ ਕਈਆਂ ਨੂੰ ਅੱਗੇ ਲਿਜਾ ਕੇ ਉਸ ਤੋਂ ਅੱਗੇ ਲਿਜਾ ਕੇ ਕਈਆਂ ਨੂੰ ਛੱਡ ਦਿੱਤਾ ਜਾਂਦਾ। ਪਰ ਉਸ ਤੋਂ ਬਾਅਦ ਕਰਦੇ ਕੀ ਨੇ ਕਿ ਇਹਨਾਂ ਦੇ ਵਿੱਚੋਂ ਤਿੰਨ ਸਾਥੀਆਂ ਨੂੰ ਕਿਸੇ ਥਾਣੇ ਦੇ ਵਿੱਚ ਰੱਖਿਆ ਜਾਂਦਾ ਆ, ਜੇ ਮੈਂ ਗਲਤ ਨਹੀਂ ਸ਼ਾਇਦ ਕੋਰੀਆਂ ਪਿੰਡ ਆ ਕੋਈ, ਕੋਰੀਆਂ ਇਲਾਕਾ, ਉੱਥੋਂ ਦਾ ਕੋਈ ਥਾਣਾ ਆ। ਤਾਂ ਉਸ ਤੋਂ ਬਾਅਦ ਇਹ ਪੁਸ਼ਤ ਪਨਾਹੀ ਇਹਨਾਂ ਦੇ ਵੱਲੋਂ ਕੀਤੀ ਜਾਂਦੀ ਹੈ। ਜਦੋਂ ਪੁਸ਼ਤ ਪਨਾਹੀ ਕੀਤੀ ਜਾਂਦੀ ਹੈ ਤਾਂ ਉਹਨੂੰ ਪਤਾ ਲੱਗਦਾ ਕਿ ਇਸ ਥਾਣੇ ਦੇ ਵਿੱਚ ਨੇ, ਉਸ ਥਾਣੇ ਜਾਂਦੇ ਨੇ, ਉਹ ਅਗਲੇ ਚ ਲੈ ਜਾਂਦੇ ਨੇ, ਅਗਲੇ ਜਾਂਦੇ ਨੇ, ਉਸ ਤੋਂ ਅਗਲੇ ਚ ਲੈ ਜਾਂਦੇ ਨੇ। ਮਤਲਬ ਜਿਵੇਂ ਕਹਿੰਦੇ ਨੇ ਕਿ ਦੌੜ ਲਵਾ ਰਹੇ ਸੀ ਕਿ ਇੱਥੇ ਨਹੀਂ ਇੱਥੇ, ਇੱਥੇ ਨਹੀਂ ਇੱਥੇ, ਇੱਥੇ ਨਹੀਂ ਇੱਥੇ। ਤਾਂ ਉਸ ਤੋਂ ਬਾਅਦ ਕਹਿੰਦੇ ਕਿ ਸਾਨੂੰ ਕਿਤੇ ਨਾ ਕਿਤੇ ਕੰਸੋ ਮਿਲਦੀ ਹੈ ਕਿ ਭਾਈ ਮੀਟਿੰਗਾਂ ਮੂਟਿੰਗਾਂ ਤਾਂ ਪਾਸੇ ਦੀ ਗੱਲ ਆ, ਆ ਜਿਹੜੇ ਤਿੰਨ ਫੜੇ ਨੇ ਇਹਨਾਂ ਨੂੰ ਛਡਾਉਣਾ ਤਾਂ ਦੂਰ ਦੀ ਗੱਲ ਆ, ਹੁਣ ਤਾਂ ਕਹਿੰਦੇ ਪਰਚਾ ਬਾਏ ਨੇਮ ਹੋਊਗਾ ਕਿ ਤੁਸੀਂ ਨੈਸ਼ਨਲ ਹਾਈਵੇ ਜਿਹੜਾ ਹੈਗਾ ਉਹ ਜਾਮ ਕੀਤਾ ਤੇ ਉਸ ਤੋਂ ਬਾਅਦ ਤੁਹਾਨੂੰ
ਇਹ ਆਪਣੇ ਹੱਕ ਮੰਗਣ ਦੀ ਸਜ਼ਾ ਦੇ ਰਹੇ ਨੇ ਉਹਨਾਂ ਨੂੰ।
ਹਾਂ, ਉਹ ਕਹਿੰਦੇ ਨੇ ਕਿ ਨੈਸ਼ਨਲ ਹਾਈਵੇ ਤੁਸੀਂ ਜਾਮ ਕੀਤਾ ਜਿਸ ਦੇ ਸਿੱਟੇ ਵਜੋਂ ਹੁਣ ਤੁਹਾਡੇ ਤੇ ਪਰਚਾ ਬਾਏ ਨੇਮ ਹੋਊਗਾ। ਇਹ ਇਕੱਲੇ ਹੀ ਕਿਉਂ, ਇਹ ਇਕੱਲੇ ਹੀ ਕਿਉਂ, ਇਸ ਤੋਂ ਇਲਾਵਾ ਹੋਰਨਾਂ ਨੂੰ ਵੀ ਚੁੱਕ ਕੇ ਜਿਹੜੇ ਕਹਿੰਦੇ ਨੇ ਕਿ ਜੇਲ੍ਹ ਦੀ ਹਵਾ ਖਵਾਵਾਂਗੇ। ਹੁਣ ਚਲੋ ਉਹ ਚੀਜ਼ ਹੋ ਗਈ। ਹੁਣ ਵੱਡੀ ਸ਼ਰਮ ਦੀ ਗੱਲ ਪਤਾ ਕੀ ਹੋਈ, ਕਿਉਂਕਿ ਪਿਛਲੇ ਸਮੇਂ 'ਚ ਆਪਣੇ ਵੀ ਇੱਥੇ ਹੋਇਆ, ਬਠਿੰਡਾ ਦੇ ਵਿੱਚ ਵੀ ਜਦੋਂ ਭੈਣ ਵੀਰਪਾਲ ਕੌਰ ਸਿਧਾਣਾ ਦੇ ਪਿੱਛੇ ਪੁਲਿਸ ਜਿਹੜੀ ਹੈਗੀ ਆ ਉਹ ਸਕੂਲ ਤੱਕ ਪਹੁੰਚਦੀ ਆ, ਤੇ ਐਸਾ ਹੀ ਕੁਛ ਅੱਜ ਫੇਰ ਹੁੰਦਾ ਆ। ਇੱਕ ਭੈਣ ਦਾ ਨਾਮ ਜਿਹੜਾ ਉਸ ਪਰਚੇ ਦੇ ਵਿੱਚ ਹੁੰਦਾ, ਉਹ ਭੈਣ ਆਪਣੇ ਸਕੂਲ ਦੇ ਵਿੱਚ ਜਾਂਦੀ ਹੈ ਤਾਂ ਕਹਿੰਦੇ ਸਕੂਲ ਦੇ ਵਿੱਚੋਂ ਪੁਲਿਸ ਜਾਂਦੀ ਹੈ, ਪੁਲਿਸ ਦੇ ਵੱਲੋਂ ਸਕੂਲ ਦੇ ਵਿੱਚੋਂ ਉਹਨੂੰ ਚੁੱਕਿਆ ਜਾਂਦਾ ਤੇ ਆਪਣੇ ਨਾਲ ਜਿਹੜਾ ਹੈਗਾ ਉਹ ਲਿਜਾਇਆ ਜਾਂਦਾ ਆ। ਗਿਆ ਦਸ ਤੋਂ ਗਿਆਰਾਂ ਜਣਿਆਂ ਤੇ ਕਹਿੰਦੇ ਨੇ ਕਿ ਬਾਈ ਨੇਮ ਜਿਹੜੀ ਹੈਗੀ ਆ ਉਹ ਐਫ ਆਈ ਆਰ ਦਰਜ ਹੋਈ ਹੈ। ਕਿਉਂ? ਕਿਉਂਕਿ ਭਾਈ ਨੈਸ਼ਨਲ ਹਾਈਵੇ ਉਹਨਾਂ ਦੇ ਵੱਲੋਂ ਜਾਮ ਕੀਤਾ ਗਿਆ। ਚਲੋ ਠੀਕ ਆ, ਨੈਸ਼ਨਲ ਹਾਈਵੇ ਜਾਮ ਕੀਤਾ ਤੁਸੀਂ, ਉਹਦੀ ਸਜ਼ਾ ਉਹਨਾਂ ਨੂੰ ਦੇਤੀ, ਪਰ ਇਹਦੇ ਪਿਛੋਕੜ ਤੇ ਝਾਤ ਮਾਰੋ, ਇਹ ਨੈਸ਼ਨਲ ਹਾਈਵੇ ਜਾਮ ਤੱਕ ਕਰਨ ਤੱਕ ਦੀ ਨੌਬਤ ਜਿਹੜੀ ਆ ਉਹ ਕਿੱਥੋਂ ਆਈ? ਜਦੋਂ ਮੀਟਿੰਗਾਂ ਹਰਜੋਤ ਬੈਂਸ ਹੋਰਾਂ ਦੇ ਨਾਲ ਕੀਤੀਆਂ ਜਾਂਦੀਆਂ ਨੇ, ਉਹਨਾਂ ਦਾ ਕੋਈ ਸਿੱਟਾ ਨਹੀਂ ਨਿਕਲਦਾ। ਮੀਟਿੰਗਾਂ ਮੁੱਖ ਮੰਤਰੀ ਸਾਹਿਬ ਦੇ ਲਈ ਦੇ ਨਾਲ ਮੰਗੀਆਂ ਜਾਂਦੀਆਂ ਨੇ, ਮੁੱਖ ਮੰਤਰੀ ਸਾਹਿਬ ਮੀਟਿੰਗ ਸ਼ਾਇਦ ਕਰਕੇ ਰਾਜੀ ਨਹੀਂ। ਮੀਟਿੰਗਾਂ ਹਰਪਾਲ ਚੀਮਾ ਹੋਰਾਂ ਦੇ ਨਾਲ ਮੰਗੀਆਂ ਜਾਂਦੀਆਂ ਨੇ, ਸ਼ਾਇਦ ਮੁੱਖ ਹਰਪਾਲ ਚੀਮਾ ਸਾਹਿਬ ਵੀ ਮੀਟਿੰਗ ਦੇ ਕੇ ਜਿਹੜੇ ਰਾਜੀ ਨਹੀਂ। ਤਾਂ ਫਿਰ ਭਾਈ ਅਗਲਾ ਫਿਰ ਹੋਰ ਕਰੇ ਕੀ? ਹੁਣ ਚਲੋ ਇਹ ਨੈਸ਼ਨਲ ਹਾਈਵੇ ਇਹਨਾਂ ਦੇ ਵੱਲੋਂ ਜਾਮ ਕੀਤਾ ਗਿਆ, ਤੁਹਾਨੂੰ ਲੱਗਿਆ ਕਿ ਇਹਨਾਂ ਨੇ ਕੋਈ ਬਹੁਤ ਵੱਡਾ ਅਪਰਾਧ ਕੀਤਾ, ਕਾਨੂੰਨ ਆਪਦੇ ਹੱਥ ਦੇ ਵਿੱਚ ਲਿਆ। ਤੇ ਜਦੋਂ ਜਨਾਬ ਅਰਵਿੰਦ ਕੇਜਰੀਵਾਲ ਹੋਰਾਂ ਨੂੰ ਫੜਿਆ ਸੀ ਤੇ ਤੁਹਾਡੀ ਸਾਰੀ ਪਾਰਟੀ ਜਾ ਕੇ, ਤੁਹਾਡੇ ਇੱਥੋਂ ਵਾਲੇ ਸਾਰੇ ਵਰਕਰ ਭਮੱਕੜ ਜਾ ਕੇ, ਜਦੋਂ ਤੁਹਾਡੇ ਮੰਤਰੀ ਸ਼ੰਤਰੀ ਸਾਰੇ ਪੰਜਾਬ ਦੇ ਜਾ ਕੇ ਜਿਹੜੇ ਹੈਗੇ ਆ ਉਦੋਂ ਹਾਈਵੇ ਜਾਮ ਕਰਦੇ ਸੀ, ਤਾਂ ਫਿਰ ਕੀ ਉਹ ਕਾਨੂੰਨ ਦੀਆਂ ਉਲੰਘਣਾ ਨਹੀਂ ਸੀ? ਤੇ ਜੇ ਪਰਚਾ ਫਿਰ ਇਹਨਾਂ ਜਿਹੜਾ ਹੈਗਾ ਪਰਚਾ ਇਹਨਾਂ ਦਸਾਂ ਗਿਆਰਾਂ ਤੇ ਹੋਇਆਗਾ, ਨੈਸ਼ਨਲ ਹਾਈਵੇ ਜਾਮ ਕਰਨ ਦਾ ਇਹਨਾਂ ਤੇ ਹੋਇਆ, ਤਾਂ ਫਿਰ ਪਰਚਾ ਤਾਂ ਬਾਈ ਫਿਰ ਤੁਹਾਡੇ ਤੇ ਵੀ ਚਾਹੀਦਾ। ਨੈਸ਼ਨਲ ਹਾਈਵੇ ਤਾਂ ਤੁਸੀਂ ਕਿਹੜਾ ਉਦੋਂ ਫਿਰ ਹਾਈਵੇ ਜਾਮ ਨਹੀਂ ਕੀਤੇ, ਤੁਸੀਂ ਕਿਹੜਾ ਉਦੋਂ ਸੜਕਾਂ ਜਾਮ ਨਹੀਂ ਕੀਤੀਆਂ? ਨਾਲੇ ਹੁਣ ਹੋਰ ਦੇਖੋ, ਜਿਹੜੀ ਪਾਰਟੀ ਧਰਨਿਆਂ ਦੇ ਵਿੱਚੋਂ ਨਿਕਲੀ ਹੋਈ ਆ, ਹੁਣ ਉਹ ਪਾਰਟੀ ਨੂੰ ਧਰਨਿਆਂ ਤੋਂ ਦਿੱਕਤ ਹੋਣ ਲੱਗੀ। ਧਰਨਾ ਲਾਉਣ ਵਾਲਿਆਂ ਤੇ ਉਹ ਪਾਰਟੀ ਜਿਹੜੀ ਹੈਗੀ ਆ ਹੁਣ ਪਰਚੇ ਕਰਨ ਲੱਗੀ, ਪਰਚਿਆਂ ਤੱਕ ਉਹ ਪਾਰਟੀ ਜਿਹੜੀ ਉਤਰੇ, ਜਿਹੜੀ ਖੁਦ ਪਾਰਟੀ ਜਿਹੜੀ ਆ ਉਹ ਧਰਨਿਆਂ ਦੇ ਵਿੱਚੋਂ ਇਹ ਨਿਕਲੀ ਹੋਈ ਆ। ਐਸਾ ਕੁਝ ਹੋਇਆ। ਹੁਣ ਉਹਨਾਂ ਅਧਿਆਪਕਾਂ ਦੇ ਨਾਲ ਮੇਰੀ ਗੱਲ ਹੋਈ, ਉਹ ਕਹਿੰਦੇ ਕਿ ਸਾਨੂੰ ਲੰਬਾ ਸਮਾਂ ਹੋ ਗਿਆ ਸੰਘਰਸ਼ ਕਰਦਿਆਂ ਨੂੰ, ਪਰ ਐਸੀ ਸਰਕਾਰ, ਐਸੇ ਕਾਰਜ, ਐਸੇ ਕੰਮ ਅਸੀਂ ਜਿਹੜੇ ਆ ਉਹ ਪਹਿਲੀ ਵਾਰੀ ਦੇਖਿਆ ਜਿਹੜੇ ਇਸ ਸਰਕਾਰ ਦੇ ਵਿੱਚ ਇਹਨਾਂ ਦੇ ਵੱਲੋਂ ਜਿਹੜੇ ਕੀਤੇ ਗਿਆ। ਮਤਲਬ ਹੁਣ ਅਧਿਆਪਕ ਦਾ ਮੁੰਡਾ, ਮਾਸਟਰ ਦਾ ਮੁੰਡਾ ਜਿਹੜਾ ਸੱਤਾ ਦੇ ਵਿੱਚ ਆ, ਜਿਹਦੇ ਹੱਥ ਦੇ ਵਿੱਚ ਹੁਣ ਸੱਤਾ, ਪੰਜਾਬ ਪੰਜਾਬ ਦੀ ਦੇਖ ਰੇਖ ਜਿਹਦੇ ਹੱਥ ਦੇ ਵਿੱਚ ਆ, ਹੁਣ ਹੁਣ ਮਾਸਟਰਾਂ ਤੋਂ ਵੀ ਯਾਰ ਦਿੱਕਤ ਹੋਣ ਲੱਗ ਗਈ। ਹੁਣ ਮਾਸਟਰਾਂ ਨੂੰ ਵੀ ਫਿਰ ਪਰਚੇ ਪਾ ਕੇ ਜਿਹੜਾ ਰੋਕਿਆ ਜਾਊਗਾ। ਤੁਸੀਂ ਤਾਂ ਕਹਿੰਦੇ ਹੋ ਕਿ ਸਿੱਖਿਆ ਕ੍ਰਾਂਤੀ ਹੈ, ਫਿਰ ਜਿਹੜੇ ਅਧਿਆਪਕਾਂ ਨੇ ਸਕੂਲਾਂ ਦੇ ਵਿੱਚ ਪੜ੍ਹਾਉਣ ਜਾਣਾ, ਭਾਵੇਂ ਉਹ ਪ੍ਰਾਈਵੇਟ ਤੌਰ ਤੇ ਸਕੂਲਾਂ ਦੇ ਵਿੱਚ ਪੜ੍ਹਾਉਂਦੇ ਨੇ, ਤੇ ਤੁਸੀਂ ਤਾਂ ਉਹਨੂੰ ਚੱਕ ਕੇ ਫਿਰ ਜੇਲ੍ਹਾਂ ਦੇ ਵਿੱਚ ਸੁੱਟੋਗੇ, ਫਿਰ ਕਿੱਧਰ ਗਈ ਤੁਹਾਡੀ ਸਿੱਖਿਆ ਕ੍ਰਾਂਤੀ? ਫਿਰ ਠੁੱਸ ਤੁਹਾਡੀ ਸਿੱਖਿਆ ਕ੍ਰਾਂਤੀ ਨਿਕਲੀ, ਤੁਹਾਡੀ ਸਿੱਖਿਆ ਕ੍ਰਾਂਤੀ ਦੀ ਫੂਕ। ਯਾਰ ਜੇ ਤਾਂ ਇਹ ਹੋਵੇ ਨਾ ਕਿ ਤੁਹਾਡੇ ਨਾਲ ਗੱਲਬਾਤ ਨਾ ਕੀਤੀ ਹੋਵੇ, ਜਾ ਕੇ ਸਿੱਧਾ ਉਹਨਾਂ ਨੇ ਸੜਕ ਜਾਮ ਕਰਤੀ, ਜਾ ਕੇ ਸਿੱਧਾ ਹਾਈਵੇ ਜਾਮ ਕਰਤਾ, ਠੀਕ ਆ, ਕਾਨੂੰਨ ਨੇ ਆਪਦੇ ਹੱਥ ਦੇ ਵਿੱਚ ਲਿਆ, ਪਰਚੇ ਪਾਓ, ਜੈਸੀ ਬਣਦਾ ਆ, ਉਹਨਾਂ ਨੂੰ ਸਜ਼ਾ ਵੈਸੀ ਮਿਲਣੀ ਚਾਹੀਦੀ ਆ। ਪਰ ਭਾਈ ਉਹ ਤਾਂ ਤੁਹਾਡੇ ਤੋਂ ਮੀਟਿੰਗਾਂ ਮੰਗ ਮੰਗ ਥੱਕ ਗਏ, ਮੁੱਖ ਮੰਤਰੀ ਸਾਹਿਬ ਤੋਂ ਮੀਟਿੰਗਾਂ ਮੰਗ ਮੰਗ ਥੱਕ ਗਏ, ਹਰਪਾਲ ਚੀਮਾ ਹੋਰਾਂ ਤੋਂ ਮੀਟਿੰਗਾਂ ਮੰਗ ਮੰਗ ਥੱਕ ਗਏ, ਹੁਣ ਮੀਟਿੰਗਾਂ ਨਹੀਂ ਮਿਲਦੀਆਂ। ਫਿਰ ਜਦੋਂ ਮੀਟਿੰਗਾਂ ਨਹੀਂ ਮਿਲਦੀਆਂ ਫਿਰ ਭਾਈ ਅਗਲਾ ਫਿਰ ਹੋਰ ਦੱਸੋ ਅਗਲਾ ਕਰੂਗਾ ਤਾਂ ਕੀ ਕਰੂਗਾ। ਤਾਂ ਵੱਡੀ ਗੱਲ ਕੀ ਇਸ ਸਰਕਾਰ ਦੇ ਵਿੱਚ ਉਹ ਅਧਿਆਪਕ ਵੀ ਕਹਿੰਦੇ ਨੇ ਕਿ ਆਹ ਗੱਲਾਂ ਪਹਿਲੀ ਵਾਰੀ ਆਹ ਸਰਕਾਰ ਦੇ ਵਿੱਚ ਹੋ ਰਹੀਆਂ ਨੇ, ਜਿਹੜੇ ਆਮ ਘਰਾਂ ਦੇ ਕਾਕਿਆਂ ਦੀ ਸਰਕਾਰ, ਆਮ ਘਰਾਂ ਦੇ ਮੁੰਡਿਆਂ ਦੀ ਸਰਕਾਰ ਜਿਹੜੇ ਕਹਿੰਦੇ ਸੀ। ਹੂੰ
ਸਾਢੇ ਤਿੰਨ ਸਾਲ ਦਾ ਜੇ ਸਰਕਾਰ ਦੇ ਕਾਰਜਕਾਲ ਦੀ ਗੱਲ ਕਰੀਏ, ਕਿਤੇ ਨਾ ਕਿਤੇ ਲੋਕਤੰਤਰ ਦਾ ਘਾਣ ਕੀਤਾ ਜਾ ਰਿਹਾ, ਚਾਹੇ ਕਿਸਾਨਾਂ ਦੀਆਂ ਮੰਗਾਂ ਹੋਣ ਜਾਂ ਅਧਿਆਪਕਾਂ ਦੀਆਂ ਮੰਗਾਂ ਹੋਣ, ਜਾਂ ਵੀ ਕੋਈ ਪੱਤਰਕਾਰ ਵੀ ਇਹਨਾਂ ਦੇ ਖਿਲਾਫ ਜਾਂ ਇਹਨਾਂ ਦੇ ਗੱਲ ਕਰਦਾ ਕੋਈ, ਤਾਂ ਉਹਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਿਵੇਂ ਕਿ ਪਿਛਲੇ ਦਿਨ 'ਚ ਇਹ ਪੀਸੀ ਕਰਦੇ ਨੇ, ਇੱਕ ਪ੍ਰੈਸ ਕਾਨਫਰੰਸ ਰੱਖੀ ਜਾਂਦੀ ਹੈ ਹਰਪਾਲ ਸਿੰਘ ਚੀਮਾ ਤੇ ਹੋਰਾਂ ਮੰਤਰੀਆਂ ਦੇ ਵੱਲੋਂ। ਇੱਕ ਪੱਤਰਕਾਰ ਹਾਂ ਇੱਕ ਪੱਤਰਕਾਰ ਉਹਨਾਂ ਨੂੰ ਸਵਾਲ ਕਰਦਾ ਨਸ਼ੇ ਨੂੰ ਲੈ ਕੇ ਵੀ ਤੁਸੀਂ ਕਹਿੰਦੇ ਸੀ ਵੀ ਨਸ਼ਾ ਖਤਮ ਕਰਤਾ, ਉਸ ਤੇ ਤਾਂ ਉਹ ਆਪਣੀ ਤਲਖੀ ਦਿਖਾਉਂਦੇ ਨੇ ਇਸ ਗੱਲ ਤੇ।
ਚੇਤਨ ਸਿੰਘ ਜੌੜ ਮਾਜਰਾ ਉਹਦੇ ਵਿੱਚ। ਇਹ ਫਿਰ ਉਹ ਗੱਲ ਹੋ ਗਈ ਨਾ ਕਿ ਜਦੋਂ ਅਸੀਂ ਸੱਤਾ ਦੇ ਵਿੱਚ ਨਹੀਂ ਸੀ ਉਦੋਂ ਅਸੀਂ ਆਖਦੇ ਸੀ ਕਿ ਲੋਕ ਲੀਡਰਾਂ ਤੋਂ ਸਵਾਲ ਪੁੱਛਿਆ ਕਰੋ, ਕਿਉਂਕਿ ਲੀਡਰਾਂ ਨੂੰ ਤੁਸੀਂ ਬਣਾਇਆ ਕਿ ਤੇ ਲੀਡਰ ਜਿਹੜੇ ਨੇ ਉਹ ਸਰਕਾਰੀ ਨੌਕਰ ਹੁੰਦੇ ਨੇ। ਤੇ ਪਰ ਜਦੋਂ ਤੁਸੀਂ ਸੱਤਾ ਦੇ ਵਿੱਚ ਖੁਦ ਆਏ ਤਾਂ ਹੁਣ ਉਹ ਸਵਾਲ ਜਿਹੜੇ ਤੁਸੀਂ ਲੋਕਾਂ ਨੂੰ ਸਿਖਾਏ ਸੀ ਕਿ ਲੀਡਰ ਨੂੰ ਪੁੱਛਿਆ ਕਰੋ, ਹੁਣ ਤੁਹਾਡੇ ਮੰਤਰੀਆਂ ਨੂੰ, ਤੁਹਾਡੇ ਵਿਧਾਇਕਾਂ ਨੂੰ, ਤੁਹਾਡੇ ਐਮ ਐਲ ਏ ਨੂੰ ਤੇ ਸ਼ਾਇਦ ਮੁੱਖ ਮੰਤਰੀ ਸਾਹਿਬ ਨੂੰ ਖੁਦ ਨੂੰ ਹੁਣ ਉਹ ਸਵਾਲ ਜਿਹੜੇ ਨੇ ਕੌੜੇ ਲੱਗਦੇ ਨੇ। ਹੁਣ ਉਹ ਸਵਾਲ ਜਦੋਂ ਇਹਨਾਂ ਨੂੰ ਪੁੱਛੇ ਜਾਂਦੇ ਨੇ, ਹੁਣ ਉਹ ਸਵਾਲ ਜਦੋਂ ਇਹਨਾਂ ਦੇ ਆਪਦੇ ਤੇ ਪੈਂਦੇ ਨੇ, ਤਾਂ ਉਦੋਂ ਸਵਾਲਾਂ ਤੋਂ ਜਿਹੜੇ ਆ ਭੱਜਦੇ ਉਹਨੂੰ। ਪਿਛਲੇ ਸਮੇਂ ਦੇ ਵਿੱਚ ਅਸੀਂ ਹੜ੍ਹਾਂ ਦੀ ਕਵਰੇਜ ਕਰਨ ਦੇ ਲਈ ਸੁਲਤਾਨਪੁਰ ਲੋਧੀ ਸਾਈਡ, ਬਾਊਪੁਰ ਸਾਈਡ ਉੱਧਰ ਜਾਂਦੇ ਹਾਂ, ਤਾਂ ਉੱਥੇ ਮੰਤਰੀ ਸਾਹਿਬ ਮੁੰਡੀਆਂ ਸਾਹਿਬ ਆਉਂਦੇ ਨੇ। ਮੇਰੇ ਵੱਲੋਂ ਮੁੰਡੀਆਂ ਸਾਹਿਬ ਨੂੰ ਸਵਾਲ ਕੀਤਾ ਜਾਂਦਾ ਕਿ ਮੁੰਡੀਆਂ ਸਾਹਿਬ ਕਾਰਨ ਕੀ ਆ, ਤੁਸੀਂ ਹੜ੍ਹਾਂ ਦਾ ਕਾਰਨ ਕੀ ਮੰਨਦੇ ਹੋ? ਕਹਿੰਦੇ ਨੇ ਕਿ ਜੀ ਬਰਸਾਤਾਂ ਬਹੁਤ ਹੋ ਗਈਆਂ। ਤਾਂ ਮੈਂ ਕਿਹਾ ਜੀ ਬਰਸਾਤਾਂ ਤੁਸੀਂ ਕਹਿੰਦੇ ਹੋ ਬਹੁਤ ਹੋ ਗਈਆਂ, ਪਰ ਪਿਛਲੇ ਸਮਿਆਂ ਦੇ ਵਿੱਚ ਮੁੱਖ ਮੰਤਰੀ ਸਾਹਿਬ ਤਾਂ ਇਹ ਕਹਿੰਦੇ ਰਹੇ ਨੇ ਕਿ ਕੁਦਰਤੀ ਕਰੋਪੀ ਤਾਂ ਚਲੋ ਇੱਕ ਪਾਸੇ ਆ, ਪਰ ਸਰਕਾਰਾਂ ਦੀ ਨਲਾਇਕੀ, ਸਰਕਾਰਾਂ ਦੀ ਨਾਕਾਮੀ ਵੀ ਇੱਕ ਕਾਰਨ ਆ। ਇੰਨਾ ਕੁ ਮੰਤਰੀ ਸਾਹਿਬ ਸੁਣਦੇ ਨਹੀਂ ਤੇ ਆਪਦੀ ਗੱਡੀ ਵੱਲ ਨੂੰ ਆਪਦੇ ਪੱਬ ਜਿਹੜੇ ਆ ਉਹ ਤੇਜ਼ ਕਰ ਲੈਂਦੇ ਨੇ। ਕਹਿੰਦੇ ਨੇ ਕਿ ਹਾਂ ਪਿਛਲੀਆਂ ਸਰਕਾਰਾਂ ਦੀਆਂ ਨਾਕਾਮੀਆਂ ਨੇ। ਤਾਂ ਮੈਂ ਕਹਿਣਾ ਕਿ ਜੇ ਪਿਛਲੀਆਂ ਸਰਕਾਰਾਂ ਦੀਆਂ ਨਾਕਾਮੀਆਂ ਨੇ ਤਾਂ ਫਿਰ ਤੁਸੀਂ ਤਿੰਨ ਸਾਲਾਂ ਦੇ ਵਿੱਚ ਜਿਹੜਾ ਕੀ ਕਰਤਾ? ਤਾਂ ਕਹਿੰਦੇ ਜੀ ਅਸੀਂ ਕਰ ਰਹੇ ਹਾਂ। ਮਤਲਬ ਹੁਣ ਜਦੋਂ ਇਹਨਾਂ ਨੂੰ ਸਵਾਲ ਪੁੱਛੇ ਜਾਂਦੇ ਨੇ ਤਾਂ ਉਦੋਂ ਇਹਨਾਂ ਨੂੰ ਆਪਦੀਆਂ ਗੱਡੀਆਂ ਦਿਸ ਜਾਂਦੀਆਂ ਨੇ, ਜਦੋਂ ਸਵਾਲ ਪੁੱਛੇ ਜਾਂਦੇ ਨੇ ਤਾਂ ਉਦੋਂ ਇਹਨਾਂ ਨੂੰ ਮਾਈਕ ਛੱਡ ਕੇ ਭੱਜਣਾ ਦਿਸ ਜਾਂਦਾ ਆ। ਪਰ ਜਦੋਂ ਇਹੀ ਸਵਾਲ ਹੋਰਾਂ ਮੰਤਰੀਆਂ ਨੂੰ ਪੁੱਛੇ ਜਾਂਦੇ ਸੀ ਤਾਂ ਉਹਨਾਂ ਮੰਤਰੀਆਂ ਤੇ ਮੰਤਰੀ ਤਲਖੀ ਕਰਦੇ ਸੀ ਜਾਂ ਉਹ ਵਿਧਾਇਕ ਤਲਖੀ ਕਰਦੇ ਸੀ, ਲੀਡਰ ਤਲਖੀ ਕਰਦੇ ਸੀ, ਤਾਂ ਉਦੋਂ ਇਹ ਬੜੇ ਕਹਿੰਦੇ ਸੀ ਕਿ ਸਵਾਲ ਪੁੱਛਿਆ ਕਰੋ, ਹੁਣ ਇਹ ਸਵਾਲਾਂ ਤੋਂ ਭੱਜਦੇ ਆ। ਵੈਸੇ ਵੀ ਸਵਾਲਾਂ ਤੋਂ ਭੱਜਣ ਦਾ ਤੇ ਸਵਾਲਾਂ ਤੇ ਤਲਖੀ ਕਰਨ ਦਾ ਮੁੱਖ ਮੰਤਰੀ ਸਾਹਿਬ ਦਾ ਰਿਸ਼ਤਾ ਕੋਈ ਅੱਜ ਦਾ ਨਹੀਂ, ਬੜਾ ਪੁਰਾਣਾ ਰਿਹਾ। ਪਿਛਲੇ ਸਮਿਆਂ ਦੇ ਵਿੱਚ ਇੱਕ ਸ਼ਾਇਦ ਵੀਡੀਓ ਬੜੀ ਵਾਇਰਲ ਹੁੰਦੀ ਹੈ ਜਦੋਂ ਮੁੱਖ ਮੰਤਰੀ ਸਾਹਿਬ ਇੱਕ ਪੱਤਰਕਾਰ ਨੂੰ ਕਹਿੰਦੇ ਨੇ ਕਿ ਹਾਂ ਤੂੰ ਠੇਕਾ ਲਿਆ ਸਾਰੇ ਸਵਾਲਾਂ ਦਾ, ਤੂੰ ਹੀ ਪੁੱਛੇਂਗਾ। ਤਾਂ ਇਹ ਮਤਲਬ ਅੱਜ ਦੀ ਗੱਲ ਨਹੀਂ, ਇਹਨਾਂ ਦੀ ਤਲਖੀ ਜਿਹੜੀ ਹੈ, ਤਲਖੀ ਵਾਲਾ ਰਿਸ਼ਤਾ ਮੁੱਖ ਮੰਤਰੀ ਸਾਹਿਬ ਦਾ ਅੱਜ ਨਹੀਂ, ਤਾਂ ਬਹੁਤ ਪੁਰਾਣਾ ਆ। ਤੇ ਜੇ ਹੁਣ ਵੀ ਕੋਈ ਇਹਨਾਂ ਨੂੰ ਸਵਾਲ ਕਰ ਲੇ ਤਾਂ ਫਿਰ ਉਹ ਸਵਾਲ ਨੂੰ ਗੋਲਮੋਲ ਕਿਵੇਂ ਕਰਨਾ ਆ, ਉਹ ਸਵਾਲ ਤੇ ਤਲਖੀ ਦੇ ਨਾਲ ਜਵਾਬ ਕਿਵੇਂ ਦੇਣਾ, ਜੋ ਸਵਾਲ ਤੇ ਵੈਸਾ ਜਵਾਬ ਕਿਵੇਂ ਦੇਣਾ ਕਿ ਪੱਤਰਕਾਰ ਨੂੰ ਤੁਸੀਂ ਚੁੱਪ ਹੀ ਕਰਾ ਦਿਓ। ਪਹਿਲਾਂ ਤਾਂ ਬਹੁਤੇ ਪੱਤਰਕਾਰ, ਬਹੁਤੇ ਅਦਾਰੇ ਉਹ ਨੇ ਜਿਹੜੇ ਇਹਨਾਂ ਦੇ ਨਾਲ ਨਾਲ ਚੱਲਦੇ ਨੇ, ਜਿਹੜੇ ਇਹਨਾਂ ਦੇ ਆਪ ਦੇ ਨੇ, ਜਿਹੜੇ ਇਹਨਾਂ ਦੇ ਜਿਹਨੂੰ ਆਪਾਂ ਸਰਕਾਰੀ ਕਹਿ ਲਈਏ, ਉਹ ਉਹ ਨੇ। ਤੇ ਫਿਰ ਮੈਨੂੰ ਨਹੀਂ ਲੱਗਦਾ ਵੀ ਸਰਕਾਰੀ ਜਿਹੜੇ ਅਦਾਰੇ ਨੇ ਉਹ ਕਦੇ ਲੋਕ ਪੱਖੀ ਗੱਲ ਕਰਨਗੇ ਜਾਂ ਲੋਕ ਪੱਖੀ ਸਵਾਲ ਨੂੰ ਕਰਨਗੇ। ਚਲੋ ਫਿਰ ਵੀ ਜੇ ਕਦੇ ਭੁੱਲ ਭੁਲੇਖੇ ਇੱਕ ਅੱਧਾ ਬੰਦਾ ਆ ਜਾਂਦਾ ਤਾਂ ਫਿਰ ਉਹਨਾਂ ਨੂੰ ਕਿਵੇਂ ਚੁੱਪ ਕਰਾਉਣਾ ਆ ਜਾਂ ਉਹਨਾਂ ਤੇ ਤਲਖੀ ਦੇ ਨਾਲ ਜਵਾਬ ਕਿਵੇਂ ਦੇਣਾ, ਉਹ ਇਹਨਾਂ ਨੂੰ ਸਾਫ਼ ਤੇ ਸਪਸ਼ਟ ਤੌਰ ਤੇ ਜਿਹੜਾ ਹੈਗਾ ਉਹ ਪਤਾ। ਤਾਂ ਜਿਵੇਂ ਆਪਾਂ ਸਿੱਖਿਆ ਕ੍ਰਾਂਤੀ ਵਾਲੇ ਮੈਂ ਮਸਲੇ ਦੀ ਗੱਲ ਕਰ ਰਹੀ ਸੀ, ਤਾਂ ਮੈਂ ਇਹੀ ਆਖੂੰਗਾ ਕਿ ਐਸੀ ਸਿੱਖਿਆ ਕ੍ਰਾਂਤੀ ਮੈਂ ਜੈਸੀ ਤੁਸੀਂ ਲਿਆ ਰਹੇ ਹੋ, ਆਹ ਜਿਹੜਾ ਸਿਨਾਰੀਓ ਸਾਰਾ ਕੁਝ ਜਿਹੜਾ ਸੈੱਟ ਕੀਤਾ ਜਾ ਰਿਹਾ, ਜਿਸ ਤਰ੍ਹਾਂ ਦੇ ਨਾਲ ਕੱਲ੍ਹ ਉਹਨਾਂ ਨੂੰ ਖਿੱਚਿਆ ਗਿਆ, ਧੂਇਆ ਗਿਆ, ਖਿੱਚ ਕੇ ਧੂ ਕੇ ਬੱਸਾਂ ਦੇ ਵਿੱਚ ਸਿੱਟਿਆ ਗਿਆ। ਹੋਰ ਦੇਖੋ ਉੱਥੇ ਜਦੋਂ, ਕਿਉਂਕਿ ਇਹ ਚੀਜ਼ ਸਾਰਾ ਹੋ ਰਿਹਾ ਸੀ ਨਾ ਐਪੀਸੋਡ, ਤਾਂ ਉਸ ਤੋਂ ਬਾਅਦ ਉੱਥੇ ਵੀਡੀਓ ਰਿਕਾਰਡਿੰਗ ਕਰ ਰਹੇ ਸੀ ਕੁਛ ਅਧਿਆਪਕ, ਇੱਕ ਮਹਿਲਾ ਅਧਿਆਪਕ ਜਿਨ੍ਹਾਂ ਦੀ ਵੀਡੀਓ ਵੀ ਬਾਹਰ ਆਈ ਆ, ਉਹਨਾਂ ਦੇ ਵੱਲੋਂ ਇੱਕ ਵੀਡੀਓ ਬਣਾਈ ਜਾਂਦੀ ਆ। ਵੀਡੀਓ ਜਦੋਂ ਉਹਨਾਂ ਦੇ ਵੱਲੋਂ ਬਣਾਈ ਜਾਂਦੀ ਆ ਤਾਂ ਇੱਕ ਪੁਲਿਸ ਮੁਲਾਜ਼ਮ ਦੇ ਵੱਲੋਂ ਦਾ ਮੋਬਾਈਲ ਖੋਇਆ ਜਾਂਦਾ, ਮੋਬਾਈਲ ਖੋਹ ਕੇ ਅਗਲੇ ਪੁਲਿਸ ਮੁਲਾਜ਼ਮ ਨੂੰ ਦਿੱਤਾ ਜਾਂਦਾ। ਤਾਂ ਮਤਲਬ ਹੁਣ ਵੀਡੀਓ ਤੋਂ ਵੀ ਡਰ ਲੱਗਣ ਲੱਗ ਗਿਆ, ਜਾਂ ਫਿਰ ਇਹ ਆ ਕਿ ਭਾਈ ਤੁਹਾਡੇ ਪੁਲਿਸ ਮੁਲਾਜ਼ਮਾਂ ਕੋਲੇ ਫੋਨਾਂ ਦੀ ਘਾਟ ਆ, ਮੋਬਾਈਲਾਂ ਦੀ ਘਾਟ ਆ, ਮੋਬਾਈਲ ਹੈ ਨਹੀਂ, ਜਦੋਂ ਮੋਬਾਈਲ ਵੀ ਹੁਣ ਭਾਈ ਖੋਹਣ ਲੱਗ ਗਏ ਤੁਸੀਂ, ਜਾਂ ਫਿਰ ਇਹ ਮੰਨ ਕੇ ਚੱਲੀਏ ਕਿ ਤੁਹਾਡੇ ਕੋਲੇ ਮੋਬਾਈਲਾਂ ਦੀ ਘਾਟ ਆ, ਜਾਂ ਫਿਰ ਇਹ ਪੁਲਿਸ ਦਾ ਇਹ ਕੰਮ ਗਲਤ ਹੋਊਗਾ ਕਿ ਭਾਈ ਜਿਹੜੇ ਵੀਡੀਓ ਬਣਾਉਂਦੇ ਨੇ ਉਹਨਾਂ ਦੇ ਮੋਬਾਈਲ ਖੋਹ ਕੇ ਪਾਸੇ ਕਰੋ। ਜਦੋਂ ਕਿ ਮੁੱਖ ਮੰਤਰੀ ਸਾਹਿਬ ਤਾਂ ਇਹ ਕਹਿੰਦੇ ਨੇ ਕਿ ਜਿੱਥੇ ਵੀ ਸਰਕਾਰੀ ਕੰਮ ਦੇ ਵਿੱਚ ਕਿਤੇ ਆਨਾਕਾਨੀ ਹੁੰਦੀ ਆ, ਕਿਤੇ ਤੁਹਾਨੂੰ ਗਲਤ ਲੱਗਦਾ ਕਿ ਇੱਥੇ ਗਲਤ ਹੋ ਰਿਹਾ, ਉਹ ਚੀਜ਼ ਦੀ ਵੀਡੀਓ ਬਣਾਓ। ਵੀਡੀਓ ਬਣਾ ਕੇ ਇਹਨਾਂ ਨੇ ਤਾਂ ਨੰਬਰ ਵੀ ਨਸ਼ਰ ਕੀਤੇ ਨੇ, ਨੰਬਰ ਵੀ ਜਾਰੀ ਕੀਤੇ ਨੇ ਕਿ ਇਹਨਾਂ ਨੰਬਰਾਂ ਦੇ ਉੱਪਰ ਸਾਨੂੰ ਵੀਡੀਓ ਭੇਜੋ ਤੇ ਉਹਦੇ ਬਣਦੀ ਕਾਰਵਾਈ ਹੋਵੇਗੀ। ਭਾਈ ਵੀਡੀਓ ਕਿਸੇ ਸੁਆਹ ਭੇਜਾਂਗੇ ਤਾਂ ਤੁਹਾਡੇ ਮੁਲਾਜ਼ਮਾਂ ਨੂੰ ਤਾਂ ਪਤਾ ਨਹੀਂ ਹੁਣ ਆਰਡਰ ਤੁਸੀਂ ਦਿੱਤਾ ਜਾਂ ਇਹ ਆਪ ਮੁਹਾਰੀ ਮੁੱਖ ਮੰਤਰੀ ਬਣੇ ਬੈਠੇ ਨੇ, ਜਾਂ ਇਹ ਆਪ ਮੁਹਾਰੀ ਜਿਹੜੇ ਹੈਗੇ ਮੁਖੀ ਬਣੇ ਬੈਠੇ ਨੇ, ਉਹਦੇ ਵੱਲੋਂ ਮੋਬਾਈਲ ਖੋਹ ਖੋਹ ਜਿਹੜੇ ਸਿੱਟੇ ਜਾਂਦੇ ਨੇ। ਤਾਂ ਮਤਲਬ ਜੇ ਅਧਿਆਪਕਾਂ ਦੇ ਨਾਲੋਂ ਸਲੂਕ, ਕਿਉਂਕਿ ਅਧਿਆਪਕ ਕੌਣ ਹੁੰਦੇ ਨੇ? ਅਧਿਆਪਕ ਉਹ ਹੁੰਦੇ ਨੇ ਜਿਹੜੇ ਰਚੇਤਾ ਹੁੰਦੇ ਨੇ ਕਿ ਸੂਬੇ ਦੇ ਸੂਬੇ ਦਾ ਭਵਿੱਖ ਸਵਾਰਨ ਵਾਲੇ ਹੁੰਦੇ ਨੇ, ਕਿਉਂਕਿ ਸੂਬੇ ਦਾ ਭਵਿੱਖ, ਕਿਸੇ ਵੀ ਦੇਸ਼ ਦਾ ਭਵਿੱਖ ਕੌਣ ਹੁੰਦੇ ਨੇ? ਉਹ ਦੇਸ਼ ਦਾ ਭਵਿੱਖ ਉਹਨਾਂ ਉਸਦੇ ਉਹਦੇ ਬੱਚੇ ਹੁੰਦੇ ਨੇ। ਤਾਂ ਉਹ ਜਿਹੜੇ ਭਵਿੱਖ ਸਵਾਰਨ ਵਾਲਿਆਂ ਦੇ ਭਵਿੱਖ ਆਪ ਗੰਧਲੇ ਨੇ, ਭਵਿੱਖ ਸਵਾਰਨ ਵਾਲਿਆਂ ਦੇ ਭਵਿੱਖ ਆਪ ਉਹਨਾਂ ਨੂੰ ਖੁਦ ਨੂੰ ਜਿਹੜੀਆਂ ਡਾਂਗਾਂ ਮਿਲ ਰਹੀਆਂ ਨੇ, ਤਾਂ ਦੱਸੋ ਫਿਰ ਉਹ ਕਿਸ ਪੱਧਰ ਦੇ ਨਾਲ ਭਾਈ ਤੁਹਾਡੀ ਸਿੱਖਿਆ ਕ੍ਰਾਂਤੀ ਤੁਹਾਡਾ ਸਹਿਯੋਗ ਦੇਣਗੇ, ਜਾਂ ਕਿਸ ਪੱਧਰ ਦੇ ਨਾਲ ਉਹ ਫਿਰ ਉੱਥੋਂ ਦੇ ਜਵਾਕਾਂ ਨੂੰ ਜਿਹੜਾ ਪੜ੍ਹਾ ਸਕਣਗੇ। ਤਾਂ ਐਸਾ ਕੁਛ ਪੰਜਾਬ ਦੇ ਵਿੱਚ ਚੱਲ ਰਿਹਾ। ਜਿਹੜੀ ਸਿੱਖਿਆ ਕ੍ਰਾਂਤੀ ਇਸ਼ਤਿਹਾਰਾਂ 'ਤੇ ਚੱਲ ਰਹੀ ਸੀ, ਜਿਹੜੀ ਸਿੱਖਿਆ ਕ੍ਰਾਂਤੀ ਸਰਕਾਰੀ ਚੈਨਲਾਂ 'ਤੇ ਚੱਲ ਰਹੀ ਜਾਂ ਸਰਕਾਰੀ ਅਖਬਾਰਾਂ 'ਚ ਚੱਲ ਰਹੀ ਆ, ਅਸਲੀਅਤ ਤਾਂ ਇਹ ਆ ਕਿ ਭਈ ਜਿਹੜੇ ਅਧਿਆਪਕਾਂ ਅਧਿਆਪਕਾਂ ਨੂੰ ਡਾਂਗਾਂ ਮਿਲ ਰਹੀਆਂ, ਜਿਵੇਂ ਕੱਲ੍ਹ ਹੋਇਆ, ਉਹ ਸਿਰਫ ਆਪਣਾ ਹੱਕ ਮੰਗਣ ਦੇ ਲਈ ਜਾ ਰਹੇ ਸੀ, ਜਿਹੜੇ ਪਹਿਲਾਂ ਤੋਂ ਜਿਹੜੇ ਚੌਦਾਂ ਤੋਂ ਪੰਦਰਾਂ ਹਜ਼ਾਰ 'ਤੇ ਕੰਮ ਕਰਦੇ ਆਏ ਨੇ। ਹੁਣ ਵਿਧਾਇਕ ਤਾਂ ਸਾਲ ਕੁ ਬਾਅਦ ਕਹਿੰਦੇ ਨੇ ਕਿ ਤਨਖਾਹ 'ਚ ਵਾਧਾ ਕੀਤਾ ਜਾਵੇ ਜਾਂ ਤਨਖਾਹਾਂ ਵਧਾਓ। ਦੇਖ ਲਓ ਇਹਨਾਂ ਦੇ ਭੱਤੇ ਤਨਖਾਹਾਂ ਕਿੱਥੋਂ ਤੱਕ ਪਹੁੰਚ ਗਈਆਂ। ਯਾਰ ਉਹਨਾਂ ਅਧਿਆਪਕਾਂ ਦਾ ਸੋਚ ਕੇ ਦੇਖੋ ਜਿਹੜੇ ਚੌਦਾਂ ਤੋਂ ਲੈ ਕੇ ਹੁਣ ਤੱਕ ਪੰਦਰਾਂ ਹਜ਼ਾਰ 'ਤੇ ਕੰਮ ਕਰਦੇ ਨੇ। ਕੀ ਮੰਨਦੇ ਹੋ ਇੱਕ ਪੜ੍ਹਿਆ ਲਿਖਿਆ ਜਿਹੜਾ ਇਨਸਾਨ ਆ, ਚਲੋ ਉਹਦਾ ਲਿਵਿੰਗ ਸਟੈਂਡਰਡ ਵੀ ਉਸੇ ਤਰ੍ਹਾਂ ਹੁੰਦਾ, ਉਹ ਸਭ ਕੁਝ ਉਹਦਾ ਰਹਿਣ ਸਹਿਣ ਜਿਹੜਾ ਹੈਗਾ ਉਹ ਉਸੇ ਤਰ੍ਹਾਂ ਦਾ ਹੁੰਦਾ ਆ। ਤਾਂ ਕੀ ਲੱਗਦਾ ਕਿ ਪੰਦਰਾਂ ਹਜ਼ਾਰ ਦੇ ਨਾਲ ਉਸ ਪਰਿਵਾਰ ਦਾ ਗੁਜ਼ਾਰਾ ਹੋ ਸਕਦਾ ਆ? ਜਿਵੇਂ ਕਿ ਉਹ ਜਿਹੜੇ ਚੌਦਾਂ ਤੋਂ ਭਰਤੀ ਨੇ, ਹੁਣ ਆਲੇ ਦੁਆਲੇ ਰਿਸ਼ਤੇਦਾਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਤਾਂ ਇਹੀ ਹੈ ਕਿ ਯਾਰ ਇਹ ਤਾਂ ਸਰਕਾਰੀ ਲੱਗਿਆ, ਇਹ ਤਾਂ ਸਰਕਾਰੀ ਲੱਗਿਆ, ਪਰ ਅਸਲੀ ਸਰਕਾਰੀ ਉਹ ਹੈ ਜਾਂ ਨਹੀਂ, ਉਹਦੀ ਫੂਕ ਤਾਂ ਉਦੋਂ ਪਤਾ ਲੱਗਦੀ ਹੈ ਜਦੋਂ ਮਹੀਨੇ ਬਾਅਦ ਉਹਨੂੰ ਪੰਦਰਾਂ ਹਜ਼ਾਰ ਰੁਪਈਆ ਆਉਂਦਾ, ਮਹਿਜ਼ ਪੰਦਰਾਂ ਹਜ਼ਾਰ। ਮੰਨ ਲਓ ਜੇ ਕੋਈ ਪ੍ਰਾਈਵੇਟ ਸਕੂਲ ਦੇ ਵਿੱਚ ਚੌਦਾਂ ਤੋਂ ਲੈ ਕੇ ਹੁਣ ਤੱਕ ਲੱਗਿਆ ਹੋਣਾ, ਉਹ ਵੀ ਇਦੋਂ ਵਧੇਰੇ ਤਨਖਾਹ ਲੈ ਲੈਂਦਾ ਉਹ ਜਿਹੜੇ ਹੁਣ ਤੁਹਾਡੇ ਸਰਕਾਰੀ ਸਕੂਲਾਂ ਦੇ ਵਿੱਚ ਇੱਕ ਝਾਕ, ਉਹ ਝਾਕ ਕੀ ਸੀ ਕਿ ਸਰਕਾਰ ਅੱਜ ਵੀ ਪੱਕਿਆਂ ਕਰੂ, ਸਰਕਾਰ ਅੱਜ ਵੀ ਪੱਕਿਆਂ ਕਰੂ, ਸਰਕਾਰ ਅੱਜ ਵੀ ਪੱਕਿਆਂ ਕਰੂ। ਪਰ ਅਖੀਰ ਦੇ ਵਿੱਚ ਜਦੋਂ ਜਾਂਦੇ ਨੇ ਤਾਂ ਮਿਲਦਾ ਕੀ ਆ? ਜੈਸਾ ਪਿਛਲੀਆਂ ਸਰਕਾਰਾਂ ਵੇਲੇ ਮਿਲਦਾ ਸੀ ਡਾਂਗਾਂ ਸੋਟੀਆਂ, ਉਹੀ ਇਹਨਾਂ ਵੇਲੇ ਮਿਲਦਾ। ਜਿਹੜਾ ਪਿਛਲੀਆਂ ਸਰਕਾਰਾਂ ਵੇਲੇ ਮਿਲਦਾ ਸੀ ਲਾਰੇ, ਉਹੀ ਇਹਨਾਂ ਵੇਲੇ ਮਿਲਦੇ ਆ। ਜਿਹੜਾ ਪਿਛਲੀਆਂ ਸਰਕਾਰਾਂ ਵੇਲੇ ਮਿਲਦਾ ਸੀ ਕਿ ਮੀਟਿੰਗਾਂ ਨਹੀਂ ਹੋਣਾ, ਉਹੀ ਇਹਨਾਂ ਵੇਲੇ ਮਿਲਦਾ। ਜਿਹੜਾ ਪਿਛਲੀਆਂ ਸਰਕਾਰਾਂ ਵੇਲੇ ਮਿਲਦਾ ਸੀ ਕਿ ਭਾਈ ਮੁੱਖ ਮੰਤਰੀ ਸਾਹਿਬ ਅੱਜ ਨਹੀਂ ਮਿਲ ਸਕਦੇ, ਫਾਈਨਾਂਸ ਮਿਨਿਸਟਰ ਸਾਹਿਬ ਅੱਜ ਨਹੀਂ ਮਿਲ ਸਕਦੇ, ਉਹੀ ਇਹਨਾਂ ਵੇਲੇ ਮਿਲਦਾ। ਤਾਂ ਫਿਰ ਇਹ ਕੀ ਯਾਰ ਸਵਾਦ ਦਾ ਬਦਲਾਅ ਆ? ਤੁਸੀਂ ਤਾਂ ਇਹੀ ਕਹਿੰਦੇ ਸੀ ਕਿ ਅਸੀਂ ਬਦਲਾਅ ਕਰਨ ਦੇ ਲਈ ਆਏ ਹਾਂ, ਅਸੀਂ ਰਾਜਨੀਤੀ ਕਰਨੀ, ਰਾਜਨੀਤੀ ਬਦਲਣ ਆਏ ਹਾਂ। ਤੇ ਭਾਈ ਜੀ ਐਸੀ ਰਾਜਨੀਤੀ ਬਦਲਣ ਦੇ ਲਈ ਆਏ ਹੋ, ਜਿਵੇਂ ਉਹ ਅਧਿਆਪਕ ਵੀ ਕਹਿੰਦੇ ਨੇ ਕਿ ਪੰਦਰਾਂ ਸਾਲ ਹੋ ਗਏ ਅੱਜ ਤੱਕ ਸਾਡੇ ਦਸ ਦਸ ਸਾਲ ਸਾਨੂੰ ਹੋ ਗਏ ਕਿ ਅੱਜ ਤੱਕ ਐਸਾ ਨਹੀਂ ਹੋਇਆ ਸੀ, ਇਸ ਸੰਘਰਸ਼ ਲੜਦਿਆਂ ਨੂੰ ਲੰਬਾ ਸਮਾਂ ਹੋ ਗਿਆ, ਤੇ ਆਹ ਪਹਿਲੀ ਸਰਕਾਰ ਆ ਜਿਹਨੇ ਐਸਾ ਕੁਝ ਕੀਤਾ ਕਿ ਅਧਿਆਪਕ ਸਕੂਲਾਂ ਚੋਂ ਲਿਜਾ ਲਿਆ ਚੱਕੇ ਨੇ। ਤਾਂ ਉਹ ਕਹਿੰਦੇ ਨੇ ਕਿ ਐਸੀ ਐਸਾ ਬਦਲਾਅ ਸਾਨੂੰ ਤਾਂ ਕਮ ਸੇ ਕਮ ਜਿਹੜਾ ਉਹ ਨਹੀਂ ਚਾਹੀਦਾ।